एटीट्यूड मुझे मत दिखाओ, ओके?
आ जाओ तो कहूंगी आपको।
हेलो, एक्सक्यूज मी, ਮੈਂ ਬੱਚੀ ਨਹੀਂ ਹੈਗੀ ਹਾਂ, ਮੈਨੂੰ ਪਤਾ ਨਹੀਂ ਕੀ ਕਹਿਣਾ ਕੀ ਨਹੀਂ।
हाँ, तो मैं आपको बच्ची दिख रही हूँ?
ਹਾਂ।
मैं आपको बच्ची दिख रही हूँ?
ਮੈਂ ਕਹਿੰਦੀ ਰਹੀ ਮੰਮੀ ਨੂੰ ਨਾਲੀ ਪਾ ਦਿਓ, ਨਾਲੀ ਪਾ ਦਿਓ, ਨਾਲੀ ਪਾ ਦਿਓ। ਉਹ ਸਿਸਟਰ ਕਹਿ ਰਹੀ ਉਹਨੂੰ ਕਹਿ ਦਿਓ, ਉਹ ਸਿਸਟਰ ਕਹਿ ਰਹੀ ਉਹਨੂੰ ਕਹਿ ਦਿਓ। ਬਹੁਤ ਰੂਟਲੀ ਬਿਹੇਵ ਕਰ ਰਹੇ ਨੇ, ਰੂਟਲੀ ਬੋਲ ਰਹੇ ਨੇ ਸਾਡੇ ਨਾਲ।
ਮਰੀਜ਼ ਜਿਹੜਾ ਇਸ ਵਾਰਡ ਦੇ ਵਿੱਚ ਦਾਖਲ ਸੀਗਾ, ਉਸ ਮਰੀਜ਼ ਦੇ ਰਿਸ਼ਤੇਦਾਰਾਂ ਨੂੰ ਸਟਾਫ ਦੇ ਕੋਲ ਆ ਕੇ ਕੁਝ ਮਤਲਬ ਦੱਸਿਆ ਗਿਆ ਪੇਸ਼ੈਂਟ ਦੇ ਰਿਲੇਟਡ। ਸਟਾਫ ਨੇ ਸਿਰਫ ਉਹਨੂੰ ਜੈਨੂਅਨਲੀ ਇਹ ਪੁੱਛਿਆ ਆ ਕਿ ਤੁਹਾਡਾ ਬੈੱਡ ਨੰਬਰ ਕਿਹੜਾ ਹੈ ਜੀ, ਕਿਹੜੇ ਬੈੱਡ ਤੇ ਤੁਹਾਡਾ ਮਰੀਜ਼ ਹੈ।
ਮੈਂ ਕਿਹਾ ਦੀਦੀ ਆ ਕੇ ਮੈਮ ਕੱਢ ਦੋ ਡ੍ਰਿਪ, ਮੰਮੀ ਨੂੰ ਬਹੁਤ ਦਰਦ ਹੋ ਰਿਹਾ। ਕਹਿੰਦੀ ਤੁਹਾਡੀ ਹਿੰਮਤ ਕਿੱਦਾਂ ਹੋਈ ਅੰਦਰ ਆਉਣ ਦੀ ਕਮਰੇ 'ਚ? ਇਹ ਸਾਡਾ ਕੰਮ ਹੈ, ਅਸੀਂ ਆਪਣੇ ਆਪ ਕਰਾਂਗੇ, ਤੁਹਾਡਾ ਕੋਈ, ਤੁਸੀਂ ਇੱਦਾਂ ਕਿੱਦਾਂ ਕਿਹਾ ਮੈਨੂੰ ਆ ਜਾਓ।
ਅਸੀਂ ਇੱਥੇ ਕਰ ਕੀ ਰਹੇ ਹਾਂ? ਅਸੀਂ ਮਰੀਜ਼ਾਂ ਦੀ ਸੇਵਾ ਵਾਸਤੇ ਹਾਜ਼ਰ ਹਾਂ, ਅਸੀਂ ਮਰੀਜ਼ਾਂ ਨੂੰ ਟ੍ਰੀਟਮੈਂਟ ਦੇ ਰਹੇ ਹਾਂ। ਉਸੇ ਹੀ ਵਾਰਡ ਦੇ ਵਿੱਚ ਹੋਰ ਵੀ ਬਹੁਤ ਸਾਰਾ
ਸਾਨੂੰ ਦਵਾਈਆਂ ਕਮਰੇ 'ਚ ਲਿਆ ਕੇ ਦਿੱਤੀ ਗਈਆਂ, ਸਾਡੇ ਤੋਂ ਉੱਥੇ ਹੀ ਪੈਸੇ ਲਿੱਤੇ ਗਏ।
ਉੱਧਰ ਟੈਸਟ ਕਰਨ ਵਾਲੇ ਅਲੱਗ-ਅਲੱਗ ਆ ਰਹੇ ਸੀ, ਉਹਨਾਂ ਨੇ ਸਾਨੂੰ ਪੰਜ ਚਾਰ ਵਾਰੀ 5-500 ਰੁਪਏ ਲਿਆ।
ਬਾਰ-ਬਾਰ ਟੈਸਟ ਕਰਨ ਵਾਸਤੇ ਆ ਰਹੇ ਸੀਗੇ, ਸਾਡੇ ਕੋਲ ਬਾਰ-ਬਾਰ ਟੈਸਟ ਦੇ ਪੈਸੇ ਲਿੱਤੇ ਜਾ ਰਹੇ ਸੀਗੇ।
ਪੇਸ਼ੈਂਟ ਜਿੰਨਾ ਦੁਖੀ ਹੁੰਦਾ, ਉਸ ਤੋਂ ਜ਼ਿਆਦਾ ਉਹਦੇ ਰਿਲੇਟਿਵ ਦੁਖੀ ਹੁੰਦੇ। ਅਸੀਂ ਇਸ ਚੀਜ਼ ਨੂੰ ਵੀ ਸਮਝਦੇ ਹਾਂ, ਕਿਉਂਕਿ ਪੇਸ਼ੈਂਟ ਦੀ ਭੱਜ ਦੌੜ ਤੇ ਜ਼ਿਆਦਾ ਨਹੀਂ ਹੁੰਦੀ, ਮੰਜੇ ਤੇ ਪਿਆ ਹੁੰਦਾ, ਜ਼ਿਆਦਾ ਭੱਜ ਦੌੜ ਰਿਲੇਟਿਵਸ ਦੀ ਹੁੰਦੀ, ਉਹ ਖਿਜੇ ਵੀ ਹੁੰਦੇ। ਅਸੀਂ ਉਹਨਾਂ ਦੀ ਸਾਈਕੋਲੋਜੀ ਨੂੰ ਸਮਝਦੇ ਹੋਏ ਉਹਨਾਂ ਦੀਆਂ ਕਈ ਵਾਰੀ ਵੱਧ ਘੱਟ ਗੱਲਾਂ ਨੂੰ ਵੀ ਜਿਹੜਾ ਆ ਉਹ ਆਪਣੇ ਅੰਦਰ ਅਬਜ਼ੌਰਬ ਵੀ ਕਰਦੇ ਹਾਂ।
ਆ ਕੀ ਬਦਤਮੀਜ਼ੀ ਹੈ? ਆ ਕੀ ਬਦਤਮੀਜ਼ੀ ਹੈ?
ਹੱਥ ਕਿਉਂ ਚਲਾ ਰਹੀ ਹੈ?
ਹੱਥ ਕਿਉਂ ਚਲਾਈ? ਆ ਕੀ ਬਦਤਮੀਜ਼ੀ ਹੈ?
ਸਰ, ਸਟਾਫ ਦੀ ਹਾਲਤ ਬਹੁਤ ਜ਼ਿਆਦਾ ਠੀਕ ਨਹੀਂ ਹੈ। ਕੱਲ੍ਹ ਉਹਨੂੰ ਬੁਰੀ ਤਰ੍ਹਾਂ ਦੇ ਨਾਲ ਕੁੱਟਿਆ ਗਿਆ ਆ, ਉਹਨੂੰ ਮਤਲਬ ਇੱਥੋਂ ਤੱਕ ਕੁੱਟਿਆ ਗਿਆ ਕਿ ਉਹ ਉਸ ਵਕਤ ਬੇਹੋਸ਼ ਹੋ ਗਈ ਸੀਗੀ।
ਦੋਸਤੋ, ਬੀਤੇ ਕੱਲ ਸ਼੍ਰੀ ਗੁਰੂ ਨਾਨਕ ਦੇਵ ਹਸਪਤਾਲ ਦੀ ਇੱਕ ਖਾਮੀ ਸਾਹਮਣੇ ਆਈ ਸੀ, ਜਿਸ ਖਾਮੀ ਦੇ ਵਿੱਚ ਤਿੰਨ ਧੀਆਂ ਆਪਣੀ ਬਜ਼ੁਰਗ ਮਾਂ ਨੂੰ ਸੜਕ ਦੇ ਕੰਢੇ ਤੇ ਲੈ ਕੇ ਬੈਠੀਆਂ ਹੁੰਦੀਆਂ ਨੇ ਤੇ ਕਹਿੰਦੀਆਂ ਨੇ ਕਿ ਗੁਰੂ ਨਾਨਕ ਦੇਵ ਹਸਪਤਾਲ ਦੇ ਜਿਹੜੇ ਡਾਕਟਰ ਨੇ, ਜਿਹੜੇ ਨਰਸਾਂ ਨੇ, ਉਹਨਾਂ ਨੇ ਹਸਪਤਾਲ ਤੋਂ ਬਾਹਰ ਕੱਢ ਦਿੱਤਾ ਤੇ ਕਿਹਾ ਵਾ ਤੁਹਾਡਾ ਇਲਾਜ ਨਹੀਂ ਕੀਤਾ ਜਾਏਗਾ, ਜਿੱਥੇ ਲੈ ਕੇ ਜਾਣਾ ਹੈ ਲੈ ਜਾਓ। ਉਸ ਤੋਂ ਬਾਅਦ ਇਹ ਤਿੰਨੇ ਕੁੜੀਆਂ ਜਿਹੜੀਆਂ ਨੇ ਆਪਣੇ ਮਾਂ ਨੂੰ ਲੈ ਕੇ ਸੜਕ ਦੇ ਕੰਢੇ ਬੈਠ ਜਾਂਦੀਆਂ। ਮੀਡੀਆ ਰਿਪੋਰਟਾਂ ਹੁੰਦੀਆਂ ਨੇ, ਜਿਸ ਤੋਂ ਬਾਅਦ ਖਾਸ ਕਰਕੇ ਅਸੀਂ ਕਹਿ ਸਕਦੇ ਕਿ ਵੱਡੇ ਡਾਕਟਰਾਂ ਦੇ ਧਿਆਨ ਦੇ ਵਿੱਚ ਆਉਂਦਾ ਹੈ, ਡਿਪਟੀ ਕਮਿਸ਼ਨਰ ਦੇ ਧਿਆਨ ਦੇ ਵਿੱਚ ਆਉਂਦਾ। ਉਸ ਤੋਂ ਬਾਅਦ ਇਹਨਾਂ ਨੂੰ ਫਿਰ ਇਸ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਇਸ ਵੇਲੇ ਆਈਸੀਯੂ ਦੇ ਵਿੱਚ ਦਾਖਲ ਨੇ ਇਹਨਾਂ ਦੇ ਮਦਰ ਤੇ ਇਹ ਦੋਨੇ ਭੈਣਾਂ ਨੇ, ਜਿਹੜੀਆਂ ਭੈਣਾਂ ਇੱਥੇ ਨਜ਼ਰ ਆਉਂਦੀਆਂ ਪਈਆਂ ਨੇ। ਤਾਂ ਆਖਿਰਕਾਰ ਇਲਾਜ ਸ਼ੁਰੂ ਕਰ ਦਿੱਤਾ ਗਿਆ, ਪਰ ਦੂਸਰੇ ਪਾਸੇ ਨਰਸਿੰਗ ਸਟਾਫ ਦੀ ਜਿਹੜੀ ਯੂਨੀਅਨ ਹੈ, ਉਹਨਾਂ ਵੱਲੋਂ ਇਹਨਾਂ ਦੇ ਖਿਲਾਫ ਕੰਪਲੇਂਟ ਤਿਆਰ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਆਪਾਂ ਇਹਨਾਂ ਉੱਤੇ ਕਾਰਵਾਈ ਕਰਾਉਣੀ ਕਿਉਂਕਿ ਇਹਨਾਂ ਵੱਲੋਂ ਸਾਡੇ ਨਾਲ ਮਿਸਬਿਹੇਵ ਪਹਿਲੇ ਕੀਤਾ ਗਿਆ ਸੀ। ਤਾਂ ਉਹਨਾਂ ਕੋਲ ਵੀਡੀਓ ਕੋਈ ਨਹੀਂ, ਪਰ ਇਹਨਾਂ ਕੋਲ ਵੀਡੀਓ ਹੈਗੀ ਹੈ, ਜਿਹੜੀ ਵੀਡੀਓ ਅਸੀਂ ਲਗਾਤਾਰ ਦਿਖਾਈ ਵੀ ਹੈ। ਹਾਂਜੀ, ਨਾਮ ਕੀ ਤੁਹਾਡਾ?
ਮੇਰਾ ਨਾਮ ਬਿੰਦੂ ਹੈ ਜੀ।
ਕਿਹੜੀ ਜਗ੍ਹਾ ਤੋਂ ਰਹਿਣ ਵਾਲੇ ਜੀ?
ਮੈਂ ਹਰਿਆਣਾ ਹਿਸਾਰ ਤੋਂ ਹੀ ਹਾਂ।
ਤੁਸੀਂ ਵੀ ਇੱਕੋ ਜਗ੍ਹਾ ਤੇ ਰਹਿਣ ਵਾਲੇ?
ਨਹੀਂ ਜੀ, ਮੇਰਾ ਨਾਮ ਬਲਜੀਤ ਕੌਰ ਆ, ਮੈਂ ਇੱਥੋਂ ਬਟਾਲੇ ਤੋਂ ਰਹਿਣ ਵਾਲੀ ਹਾਂ।
ਸਕੀਆਂ ਭੈਣਾਂ ਜੀ ਤੁਸੀਂ?
ਹਾਂਜੀ।
ਅੱਛਾ ਭੈਣ ਜੀ, ਬੜੀ ਵੱਡੀ ਘਟਨਾ ਕੱਲ ਵਾਪਰੀ ਸੀ, ਮਾਤਾ ਜੀ ਨੂੰ ਕੁਝ ਵੀ ਹੋ ਸਕਦਾ ਸੀ। ਮੈਨੂੰ ਥੋੜਾ ਵਿਸਥਾਰ 'ਚ ਦੱਸੋ, ਹੋਇਆ ਕੀ ਸੀ ਉਦੋਂ?
ਸਰ, ਬਸ ਮੈਂ ਕੱਲ ਥੋੜੀ ਦੇਰ ਵਾਸਤੇ ਘਰੇ ਗਈ ਸੀ ਨਹਾਉਣ ਧੋਣ ਵਾਸਤੇ ਤੇ ਮਤਲਬ ਕਿ ਮੈਂ ਪਰਸੋਂ ਲੈ ਕੇ ਆਈ ਸੀ, ਪਰਸੋਂ ਮੈਂ ਲੈ ਕੇ ਆਈ ਸੀ ਆਪਣੀ ਮਦਰ ਨੂੰ। ਮੇਰੀ ਮਦਰ ਇੱਥੇ ਆਈ ਹੋਈ ਨੇ ਮੇਰੇ ਕੋਲ ਬਟਾਲੇ। ਤੇ ਮੈਂ ਪਰਸੋਂ ਵੀ ਸਾਰਾ ਦਿਨ ਕਹਿੰਦੀ ਰਹੀ ਵੀ ਬਾਥਰੂਮ ਦੀ ਨਾਲੀ ਪਾ ਦਿਓ ਮੰਮੀ ਦੇ, ਬਾਥਰੂਮ ਦੀ ਨਾਲੀ ਪਾ ਦਿਓ, ਮੰਮੀ ਨੂੰ ਪਿਸ਼ਾਬ ਦਾ ਜ਼ੋਰ ਪਿਆ। ਸਾਰਾ ਦਿਨ ਨਾਲੀ ਨਹੀਂ ਪਾਈ, ਮੈਂ ਉਠਾ ਕੇ ਮੰਮੀ ਨੂੰ ਬਾਥਰੂਮ ਕਰਵਾਇਆ। ਫਿਰ ਅਗਲਾ ਦਿਨ, ਪਰਸੋਂ ਦਾ ਅਗਲਾ ਦਿਨ ਵੀ ਸਾਰਾ ਦਿਨ ਬੀਤ ਗਿਆ, ਮੈਂ ਕਹਿੰਦੀ ਰਹੀ ਮੰਮੀ ਨੂੰ ਨਾਲੀ ਪਾ ਦਿਓ, ਨਾਲੀ ਪਾ ਦਿਓ, ਨਾਲੀ ਪਾ ਦਿਓ। ਉਹ ਸਿਸਟਰ ਕਹਿ ਰਹੀ ਉਹਨੂੰ ਕਹਿ ਦਿਓ, ਉਹ ਸਿਸਟਰ ਕਹਿ ਰਹੀ ਉਹਨੂੰ ਕਹਿ ਦਿਓ। ਬਹੁਤ ਰੂਟਲੀ ਬਿਹੇਵ ਕਰ ਰਹੇ ਨੇ, ਰੂਟਲੀ ਬੋਲ ਰਹੇ ਨੇ ਸਾਡੇ ਨਾਲ।
ਤੇ ਜਦੋਂ ਚਲੋ ਮੰਮੀ ਦਾ ਬਾਥਰੂਮ ਇੱਕ ਵਾਰੀ ਵਿੱਚ ਨਿਕਲ ਗਿਆ, ਉਹ ਤੋਂ ਬਾਅਦ ਇਹਨਾਂ ਨੇ ਨਾਲੀ ਪਾਈ ਆ, ਮੈਂ ਘਰੇ ਚਲੀ ਗਈ ਆ। ਨਾਲੀ ਪਾਈ ਇਹਨਾਂ ਨੇ, ਮੈਂ ਘਰੇ ਚਲੀ ਗਈ ਆ। ਉਹ ਤੋਂ ਬਾਅਦ ਮੇਰੀ ਸਿਸਟਰ ਨਾਲ ਹੋਇਆ ਇਹਨਾਂ ਦਾ।
ਕੀ ਤੁਸੀਂ ਦੱਸੋ ਫਿਰ ਕੀ ਹੋਇਆ ਸੀ ਉਸ ਤੋਂ ਬਾਅਦ?
ਸਰ, ਫਿਰ ਮੇਰੀ ਮੰਮੀ ਦੇ ਡ੍ਰਿਪ ਲੱਗੀ ਸੀਗੀ। ਮੇਰੇ ਮੰਮੀ ਦੇ ਹੱਥ 'ਚ ਉਹ ਡ੍ਰਿਪ ਰੁਕ ਗਈ, ਖੂਨ ਸੁੱਜ ਗਿਆ ਹੱਥ। ਮੇਰੀ ਮੰਮੀ ਬਹੁਤ ਦਰਦ ਨਾਲ ਤੜਫ ਰਹੇ ਸੀ। ਉਹਨਾਂ ਦੇ ਅਸੀਂ ਪਿੱਛੇ ਪਿੱਛੇ ਫਿਰ ਰਹੇ ਸੀ, ਕਦੇ ਕਿਸੇ ਨੂੰ ਕਹਿ ਰਹੇ ਸੀ, ਮੈਮ ਆਹ ਡ੍ਰਿਪ ਕੱਢ ਦਿਓ, ਮੰਮੀ ਦਾ ਦਰਦ ਹੋ ਰਿਹਾ। ਮੈਮ, ਉਹਨਾਂ ਨੂੰ ਜਿਹਦੇ ਨਾਲ ਹੱਥਾ ਪਾਈ ਹੋਈ, ਉਹਨਾਂ ਨੇ ਵੀ ਕਿਹਾ ਕੱਢ ਦਿੰਨੇ, ਕੱਢ ਦਿੰਨੇ, ਨਹੀਂ ਕੱਢ ਰਹੇ ਸੀਗੇ। ਬਹੁਤ ਦੇਰ ਹੋ ਗਈ ਸੀ। ਜਾ ਕੇ ਉਹਨਾਂ ਨੇ ਦਰਵਾਜ਼ਾ ਬੰਦ ਕੀਤਾ, ਉਹ ਅੰਦਰ ਬੈਠ ਗਏ। ਮੈਂ ਕਿਹਾ, ਮੈਂ ਕਹਿ ਕੇ ਆਨੇ, ਮੈਂ ਕਿਹਾ ਦੀਦੀ ਆ ਕੇ ਮੈਮ ਕੱਢ ਦਿਓ ਡ੍ਰਿਪ, ਮੰਮੀ ਨੂੰ ਬਹੁਤ ਦਰਦ ਹੋ ਰਿਹਾ। ਕਹਿੰਦੀ ਤੁਹਾਡੀ ਹਿੰਮਤ ਕਿੱਦਾਂ ਹੋਈ ਅੰਦਰ ਆਉਣ ਦੀ ਕਮਰੇ 'ਚ? ਇਹ ਸਾਡਾ ਕੰਮ ਹੈ, ਅਸੀਂ ਆਪਣੇ ਆਪ ਕਰਾਂਗੇ, ਤੁਹਾਡਾ ਕੋਈ, ਤੁਸੀਂ ਇੱਦਾਂ ਕਿੱਦਾਂ ਕਿਹਾ ਮੈਨੂੰ ਆ ਜਾਓ? ਕਹਿੰਦੀ ਅਸੀਂ ਆਪਣਾ ਕੰਮ ਅਸੀਂ ਆਪ ਆਪ ਕਰ ਸਕਦੇ, ਤੁਹਾਡਾ ਕਹਿਣ ਦਾ ਕੋਈ ਮਤਲਬ ਨਹੀਂ। ਉਹ ਸਾਨੂੰ ਬੜੀ ਰੂਡਲੀ ਬਦਤਮੀਜ਼ੀ ਨਾਲ ਗੱਲ ਕਰ ਰਹੀ ਸੀ।
ਜੀ।
ਤਾਂ ਮੇਰੀ ਪਿਛਲੀ ਭੈਣ ਨੇ, ਸਿਸਟਰ, ਉਹਨਾਂ ਨੇ ਵੀਡੀਓ ਬਣਾ ਰਹੇ ਸੀਗੇ, ਉਹ ਵੀ ਮੇਰੇ ਨਾਲ ਬੜੀ ਬਦਤਮੀਜ਼ੀ ਨਾਲ ਗੱਲ ਕਰ ਰਹੀ ਸੀਗੀ। ਤੇ ਉਹਨਾਂ ਨੂੰ ਪਤਾ ਲੱਗਿਆ ਵੀ ਵੀਡੀਓ ਬਣ ਰਹੀ ਹੈ, ਉਹਨਾਂ ਨੇ ਜਾ ਕੇ ਫੋਨ ਖੋ ਕੇ ਮੇਰੀ ਸਿਸਟਰ ਨੂੰ ਥੱਪੜ ਮਾਰਿਆ।
ਝਪੱਟਾ ਮਾਰ ਕੇ ਫੋਨ ਖੋਲਿਆ।
ਹਾਂਜੀ, ਝਪੱਟਾ ਮਾਰਿਆ।
ਨੌ ਵੀ ਵੱਜੇ ਹੋਏ ਨੇ ਜੀ ਉਹਨਾਂ ਦੀ ਬਾਂਹ ਤੇ ਵੀ, ਨੌ ਵੀ ਵੱਜੇ ਹੋਏ।
9 ਵੱਜੇ ਹੋਏ ਨੇ ਆ, ਮੇਰੇ ਸੱਟ ਲੱਗੀ ਆ, ਮੇਰੀ ਭੈਣ ਦੇ 9 ਵੱਜੇ ਨੇ। ਉਹਨਾਂ ਨੇ ਝਪੱਟਾ ਮਾਰ ਕੇ ਫੋਨ ਖੋ ਕੇ ਮੇਰੀ ਸਿਸਟਰ ਨੂੰ ਥੱਪੜ ਮਾਰਿਆ। ਥੱਪੜ ਮਾਰਿਆ ਤੇ ਉਹ ਕਹਿੰਦੇ ਜਾਓ, ਜੇ ਅਸੀਂ ਨਹੀਂ ਕੱਢਦੇ ਡ੍ਰਿਪ, ਜਿੱਥੇ ਮਰਜ਼ੀ ਲੈ ਜਾਓ, ਆਪਣਾ ਇਲਾਜ ਜਿੱਥੇ ਮਰਜ਼ੀ ਕਰਵਾਓ, ਅਸੀਂ ਨਹੀਂ ਕਰਦੇ। ਅਸੀਂ ਆਪਣੀ ਮਾਂ ਨੂੰ ਉੱਥੋਂ ਦੀ ਚੱਕ ਕੇ ਅਸੀਂ ਸੜਕ 'ਤੇ ਜਾ ਕੇ ਬੈਠ ਗਏ, ਕਿਉਂਕਿ ਸਾਡੇ ਕੋਲ ਕਿਤੇ ਪੈਸੇ ਲਈ ਸੀਗੇ ਅੱਗੇ ਪਿੱਛੇ ਲਿਜਾਣ ਨੂੰ। ਅਸੀਂ ਜਿਹੜਾ 20,000 ਰੁਪਏ ਇਕੱਠਾ ਕਰਕੇ ਲਿਆਏ ਸੀ, ਸਾਡਾ ਇੱਥੇ ਲੱਗ ਚੁੱਕਿਆ ਸੀ।
ਉਹ ਕਿੱਥੇ ਲੱਗ ਗਿਆ? ਸਰਕਾਰੀ ਹਸਪਤਾਲ 'ਚ ਪੈਸਾ ਲੱਗਦਾ ਨਹੀਂ ਕੋਈ?
ਨਹੀਂ ਸਰ, ਸਾਡਾ ਤਾਂ ਇੱਕ ਇੱਕ ਟੈਸਟ ਛੋਟਾ ਜਿਹਾ, ਅਗਰ ਸ਼ੂਗਰ ਟੈਸਟ ਵੀ ਕੀਤਾ ਹੈ।
ਚਾਰ ਵਾਰੀ ਸਰ ਸ਼ੂਗਰ ਟੈਸਟ ਕੀਤਾ ਵਾ, ਚਾਰ ਵਾਰੀ 5-500 ਰੁਪਏ ਦਾ, ਉਹਦਾ ਸਾਨੂੰ ਕੋਈ ਬਿੱਲ ਨਹੀਂ ਦਿੱਤਾ ਹੈਗਾ। ਚਾਰ ਵਾਰੀ ਸ਼ੂਗਰ ਟੈਸਟ 5-500 ਰੁਪਏ ਲੈ ਜਾਂਦੇ ਨੇ ਸਾਡੇ ਕੋਲੋਂ।
ਥੋੜ੍ਹੀ ਦੇਰ ਨੂੰ ਆਉਂਦੇ ਨੇ।
ਕੋਈ ਸਾਨੂੰ ਬਿੱਲ ਆ ਥੋੜੀ ECG ਹੋਣੀ ਆ 60 ਰੁਪਏ ਦੇ ਦਿਓ, ਸ਼ੂਗਰ ਹੋਣਾ ਵਾ 500 ਰੁਪਏ ਦੇ ਦਿਓ। ਆ ਦਵਾਈਆਂ ਬਾਹਰੋਂ ਸਾਰੀ, ਕੋਈ 2200 ਦੀ ਦਵਾਈ ਆ ਰਹੀ, ਕੋਈ 2500 ਦੀ ਦਵਾਈ ਆ ਰਹੀ ਸਰ। ਥਰਮਾਮੀਟਰ ਵੀ ਥਰਮਾਮੀਟਰ ਵੀ ਇੱਕ ਜਿਹੜਾ ਬੁਖਾਰ ਚੈੱਕ ਕਰਨ ਵਾਲਾ, ਫੀਵਰ ਚੈੱਕ, ਉਹ ਵੀ ਇਹਨਾਂ ਨੇ ਬਾਹਰੋਂ ਮੰਗਵਾਇਆ
ਫਿਰ ਸਰਕਾਰੀ ਕਾਹਦਾ ਵਾ?
ਫੀਵਰ ਮੇਰੀ ਮੰਮੀ ਨੂੰ ਘੰਟਾ ਚੜਿਆ ਰਿਹਾ।
ਸਾਡੇ।
ਅਸੀਂ ਕਿਹਾ ਮੈਮ ਫੀਵਰ ਚੈੱਕ ਕਰ ਦਿਓ ਮੰਮੀ ਨੂੰ ਫੀਵਰ ਚੈੱਕ। ਕਹਿੰਦੇ ਸਾਡੇ ਥਰਮਾਮੀਟਰ ਲੈ ਕੇ ਆਓ, ਸਾਡੇ ਕੋਲ ਥਰਮਾਮੀਟਰ ਨਹੀਂ ਹੈਗਾ।
ਕਹਿੰਦੇ ਥਰਮਾਮੀਟਰ ਉਹ ਵੀ ਅਸੀਂ ਬਾਹਰੋਂ ਲਿਆਂਦਾ।
ਜਿਹ 'ਚ ਥਰਮਾਮੀਟਰ ਉਹਨਾਂ ਕੋਲੇ ਪਿਆ ਸੀ, ਉਹਨਾਂ ਨੇ ਫੀਵਰ ਚੈੱਕ ਨਹੀਂ ਕੀਤਾ। ਅਸੀਂ ਥਰਮਾਮੀਟਰ ਲੈ ਕੇ ਆਏ, ਉਹਨਾਂ ਨੇ ਫੇਰ ਵੀ ਫੀਵਰ ਥਰਮਾਮੀਟਰ ਸਾਡੇ ਕੋਲ ਹਲੇ ਵੀ ਅੱਧੇ ਡੱਬੇ 'ਚ ਪੈਕ ਪਿਆ। ਉਹਨਾਂ ਨੇ ਮੰਮੀ ਦਾ ਫੀਵਰ ਚੈੱਕ ਨਹੀਂ ਕੀਤਾ।
ਕਿਸੇ ਚੀਜ਼ ਦਾ ਬਿੱਲ ਹੈਗਾ ਤੁਹਾਡੇ ਕੋਲ?
ਨਹੀਂ ਸਰ, ਸਾਡੇ ਕੋਲ
ਕੋਈ ਬਿੱਲ ਨਹੀਂ,
ਤੇ ਫਿਰ ਹਵਾ ਦੇ ਵਿੱਚ ਆਪਾਂ ਕਿਸ ਤਰ੍ਹਾਂ
ਕਿਸੇ ਚੀਜ਼ ਦਾ ਬਿੱਲ ਨਹੀਂ ਹੈ।
ਕੋਈ ਬਿੱਲ ਨਹੀਂ ਸਰ
ਸਾਰਾ ਕੁਝ ਕਰਾਈ ਜਾ ਰਿਹਾ ਸੀ?
ਉਹ ਪੈਸੇ ਦੇ ਲਈ ਜਾ ਰਹੇ ਸੀ ਸਾਡੇ ਕੋਲੋਂ।
ਦਿੱਤਾ ਸਾਨੂੰ। ਸਾਡਾ 20 ਤੋਂ 22 ਹਜ਼ਾਰ ਕੱਲ੍ਹ ਦਾ ਲੱਗ ਗਿਆ।
ਕਿੰਨੇ ਪੈਸੇ ਕੌਣ ਲੈਂਦਾ? ਇਹ ਕੋਈ ਏਜੰਟ ਕੋਲ ਪੈਸੇ ਇੱਥੇ ਜਿਹੜਾ ਪੈਸੇ ਲੈਂਦਾ?
ਇੱਕ ਬੰਦਾ ਆਇਆ ਸੀ ਜਿਹਨੇ ਸਾਨੂੰ ਦਵਾਈ ਵੀ ਕਮਰੇ 'ਚ ਦਿੱਤੀ। ਉਹ ਕਹਿੰਦਾ ਤੁਹਾਨੂੰ ਅਸੀਂ ਘੱਟ ਰੇਟ 'ਚ ਦਵਾਈਆਂ ਦਵਾਵਾਂਗੇ, ਤੁਹਾਨੂੰ ਉੱਥੇ ਜਾਣ ਦੀ ਜ਼ਰੂਰਤ ਨਹੀਂ ਹੈ ਪੈਸਾ।
ਪਛਾਣ ਲੋਗੇ? ਪਛਾਣ ਲੋਗੇ ਬੰਦੇ ਨੂੰ?
ਹਾਂਜੀ,
ਸੀਸੀਟੀਵੀ ਕੈਮਰੇ ਲੱਗੇ ਸੀ ਉੱਥੇ
ਮੈਡੀਕਲ ਸਟੋਰ
ਹਾਂ, ਵੈਸੇ ਬਾਹਰ ਨੂੰ ਲੱਗੇ ਨੇ ਨਾ।
ਜਿੱਥੇ? ਹਾਂ, ਮਤਲਬ ਕਿ ਪਤਾ ਲੱਗ ਜਾਏਗਾ ਜੇ ਸੀਸੀਟੀਵੀ ਕੈਮਰੇ ਤੁਹਾਨੂੰ ਦਿਖਾਵਾਂਗੇ ਤੇ ਤੁਸੀਂ ਬੰਦੇ ਨੂੰ ਪਛਾਣ ਲੋਗੇ?
ਬਾਹਰ ਲੱਗੇ ਹੋਏ। ਹਾਂਜੀ।
ਹਾਂਜੀ, ਸਾਨੂੰ ਦਵਾਈਆਂ ਕਮਰੇ 'ਚ ਲਿਆ ਕੇ ਦਿੱਤੀ ਗਈਆਂ, ਸਾਡੇ ਤੋਂ ਉੱਥੇ ਪੈਸੇ ਲਿੱਤੇ ਗਏ।
ਹਾਂਜੀ, ਪਛਾਣ ਲਾਂਗੇ। ਇਹ ਸ਼ੂਗਰ ਟੈਸਟ ਕਰਨ ਵਾਲੇ ਅਲੱਗ-ਅਲੱਗ ਆ ਰਹੇ ਸੀ, ਉਹਨਾਂ ਨੇ ਸਾਨੂੰ ਚਾਰ ਵਾਰੀ 5-500 ਰੁਪਏ ਲਿਆ।
ਬਾਰ-ਬਾਰ ਟੈਸਟ ਕਰਨ ਵਾਸਤੇ ਆ ਰਹੇ ਸੀਗੇ, ਸਾਡੇ ਕੋਲ ਬਾਰ-ਬਾਰ ਟੈਸਟ ਦੇ ਪੈਸੇ ਲਿੱਤੇ ਜਾ ਰਹੇ ਸੀਗੇ। ਡੇਢ ਇਹ ਮੀਡੀਆ ਦੀ ਤਰਫ, ਮੀਡੀਆ ਦੀ
ਅੱਛਾ, ਇੱਥੇ ਕਿਸ ਤਰ੍ਹਾਂ ਪਹੁੰਚੇ ਫਿਰ ਤੁਸੀਂ ਦੁਬਾਰਾ
ਇੱਥੇ ਜੋ ਕੱਲ ਘਟਨਾ।
ਮਦਦ ਤੋਂ ਔਰ ਸਾਰੇ ਲੋਕਾਂ ਦੀ ਮਦਦ ਤੋਂ ਅਸੀਂ ਇੱਥੇ ਪਹੁੰਚੇ। ਜਦੋਂ ਅਸੀਂ ਸੜਕ 'ਤੇ ਜਾ ਕੇ ਬੈਠ ਗਏ, 4-5 ਘੰਟੇ ਅਸੀਂ ਉੱਥੇ ਬੈਠੇ ਰਹੇ ਮੰਮੀ ਨੂੰ ਲੈ ਕੇ। ਸਾਡੇ ਕੋਲ 1 ਰੁਪਿਆ ਵੀ ਨਹੀਂ ਸੀ ਮੰਮੀ ਕੋਲ ਅੱਗੇ ਪਿੱਛੇ ਲਿਜਾਣ ਨੂੰ ਕਿਤੇ ਵੀ। ਅਸੀਂ ਸੜਕ 'ਤੇ ਲੈ ਕੇ ਬੈਠ ਗਏ ਜਦੋਂ ਸਾਡੇ ਨਾਲ ਉੱਥੇ ਮਾਰਪੀਟ ਹੋ ਰਹੀ ਸੀਗੀ। ਅਸੀਂ ਮੰਮੀ, ਹਾਂਜੀ, ਉਹਨੇ ਥੱਪੜ ਥੁੱਪੜ ਮਾਰਿਆ ਨਰਸ ਨੇ।
ਹਸਪਤਾਲ 'ਚ? ਹਾਂ,
ਅਸੀਂ ਮੰਮੀ ਨੂੰ ਚੱਕ ਕੇ ਹਸਪਤਾਲ 'ਚੋਂ ਅਸੀਂ ਸੜਕ 'ਤੇ ਬਿਠਾ ਲਿਆ।
ਫਿਰ ਉਸ ਤੋਂ ਬਾਅਦ ਲੋਕੀ ਇਕੱਠੇ, ਮੀਡੀਆ ਆਈ, ਮੀਡੀਆ ਨੇ ਸਾਡੀ ਹੈਲਪ ਕੀਤੀ। ਮੀਡੀਆ ਦੀ ਤਰਫੋਂ ਅਸੀਂ ICU 'ਚ ਇੱਥੇ ਮੰਮੀ ਐਡਮਿਟ ਹੋਏ। ਐਡਮਿਟ ਉਸ ਤੋਂ ਬਾਅਦ ਮੰਮੀ ਦਾ ਟ੍ਰੀਟਮੈਂਟ ਚਾਲੂ ਹੋਇਆ। ਮੰਮੀ ਦਾ ਉਸ ਤੋਂ ਬਾਅਦ ਜ਼ਿਆਦਾ ਹੋਰ ਵੀ ਤਬੀਅਤ ਖਰਾਬ ਹੋ ਰਹੀ ਹੈ। ਹੁਣ ਮੰਮੀ ਦਾ ਕੋਈ ਵੀ ਹਾਲ ਨਹੀਂ ਇਸ ਟਾਈਮ।
ਪਰ ਉਹ ਕਹਿੰਦੇ ਪਏ ਕਿ ਮਿਸਬਿਹੇਵ ਤੁਸੀਂ ਜ਼ਿਆਦਾ ਕੀਤਾ ਵਾ, ਜਿਹੜੀ ਸਟਾਫ ਨਰਸ ਦੇ ਨਾਲ ਤੁਹਾਡਾ ਹੋਈ ਬਹਿਸਬਾਜ਼ੀ, ਤੁਸੀਂ ਉਹਦੇ ਨਾਲ ਮਿਸਬਿਹੇਵ ਕੀਤਾ ਸੀ, ਉਹ ਦੱਸਦੇ ਪਏ। ਉਹ ਵੀ ਇਸ ਵੇਲੇ ਕਹਿੰਦੇ ਇਲਾਜ ਕਰ ਹੁੰਦਾ ਪਿਆ ਉਹਨਾਂ ਦਾ।
ਥੱਪੜ ਉਹਨਾਂ ਨੇ, ਸਰ, ਥੱਪੜ ਉਹਨਾਂ ਨੇ ਮਾਰਿਆ, ਮਿਸਬਿਹੇਵ ਅਸੀਂ ਜ਼ਿਆਦਾ ਕੀਤਾ।
ਥੱਪੜ ਉਹਨਾਂ ਨੇ ਮਾਰਿਆ। ਅਸੀਂ ਸਿਰਫ ਇੰਨਾ ਕਿਹਾ, ਵੀਡੀਓ 'ਚ ਵੀ ਤੁਸੀਂ ਦੇਖ ਸਕਦੇ ਹੋ। ਕਹਿੰਦੀ ਤੁਸੀਂ ਇੱਦਾਂ ਕਾਹਤੋਂ ਕਿਹਾ, ਆ ਜਾਓ। ਮੈਂ ਦੀਦੀ, ਮੈਂ ਤਾਂ ਕੋਈ ਗਲਤ ਤਾਂ ਨਹੀਂ ਬੋਲਿਆ। ਮੈਂ ਤੁਹਾਨੂੰ ਇਹੀ ਕਿਹਾ ਦੀਦੀ ਆ ਜਾਓ, ਮੈਂ ਇਹੀ ਕਹੂੰਗੀ ਆ ਜਾਓ, ਤੁਸੀਂ ਉਤਾਰ ਦਿਓ ਡਰਿਪ। ਕਹਿੰਦੀ ਤੁਹਾਡਾ ਹਿੰਮਤ ਕਿੱਦਾਂ ਹੋਈ ਕਮਰੇ 'ਚ ਆਉਣ ਦੀ? ਮੇਰੇ ਕੋਲ ਵੀਡੀਓ ਮੌਜੂਦ ਨੇ, ਥੱਪੜ ਮਾਰਨ ਦੀ ਵੀ ਵੀਡੀਓ ਮੌਜੂਦ ਨੇ, ਹੱਥਾਪਾਈ ਕਰਨ ਦੀ, ਫੋਨ ਖੋਹਣ ਦੀ ਵੀ ਵੀਡੀਓ ਮੇਰੇ ਕੋਲ ਮੌਜੂਦ ਨੇ। ਤੇ ਫਿਰ ਉਸ ਤੋਂ
ਪਰ ਉਹ ਯੂਨੀਅਨ ਦੇ ਤੁਹਾਡੇ ਉੱਤੇ ਮਾਮਲਾ ਦਰਜ ਕਰਾਉਣ ਦੀ ਤਿਆਰੀ 'ਚ ਵਾ, ਕਿਉਂਕਿ ਕਹਿੰਦੇ ਪਏ ਕਿ ਤੁਸੀਂ ਸਾਡੇ ਨਾਲ ਮਿਸਬਿਹੇਵ ਕੀਤਾ ਹੈ, ਨਰਸਿੰਗ ਸਟਾਫ ਜਿਹੜਾ ਵਾ ਉਹਦੇ ਨਾਲ ਮਿਸਬਿਹੇਵ ਕੀਤਾ ਹੈ, ਨਰਸ ਨੂੰ ਤੁਸੀਂ ਮਾਰਿਆ ਕੁੱਟਿਆ ਹੈ।
ਸਿੱਧੂ ਸਰ ਗੱਲ ਆਹੀ ਦੱਸ ਦਿੰਦੀ ਸਰ, ਗਰੀਬ ਆਦਮੀ ਦਾ ਕੁਝ ਵੀ ਨਹੀਂ ਹੈ, ਕੁਝ ਵੀ ਹੋ ਸਕਦਾ ਹੈ। ਜਦੋਂ ਸਾਡੇ ਥੱਪੜ ਵੀ ਲੱਗ ਸਕਦੇ ਨੇ ਨਾ, ਸਾਡੇ ਉੱਤੇ ਕੇਸ ਵੀ ਹੋ ਸਕਦਾ ਹੈ। ਅਸੀਂ ਇਹੀ।
ਬਿਲਕੁਲ, ਇਹ ਉਹ ਕੁੜੀਆਂ ਨੇ ਜਿਹੜੀਆਂ ਆਪਣੀ ਮਾਂ ਨੂੰ ਲੈ ਕੇ ਸੜਕ ਦੇ ਉੱਤੇ ਬੈਠੀਆਂ ਸਨ, ਤਾਂ ਮੀਡੀਆ ਦੀ ਇਨਵੋਲਵਮੈਂਟ ਦੇ ਨਾਲ, ਲੋਕਾਂ ਦੀ ਇਨਵੋਲਵਮੈਂਟ ਦੇ ਨਾਲ ਅੱਜ ਫਿਰ ਦੁਬਾਰਾ ਇਹਨਾਂ ਨੂੰ ਇੱਥੇ ਐਡਮਿਟ ਕਰਾਇਆ ਗਿਆ। ਐਲੀਗੇਸ਼ਨ ਉਹਨਾਂ ਵੱਲੋਂ ਜੇ ਲਗਾਈ ਜਾ ਰਹੀ ਹੈ ਤਾਂ ਪੂਰੇ ਸਟਾਫ ਦੇ ਵੱਲੋਂ ਵੀ ਐਲੀਗੇਸ਼ਨ ਲਗਾਈ ਜਾ ਰਹੀ ਹੈ। ਕੀ ਨਾਮ ਤੁਹਾਡਾ?
ਮੇਰਾ ਨਾਮ ਜਗਜੀਵਨ ਸਿੰਘ ਹੈ ਜੀ।
ਕੀ ਜੇ ਤੁਸੀਂ ਉਹਦਾ ਕੀ ਤੁਹਾਡਾ?
ਮੈਂ ਜੀ ਵਾਈਸ ਪ੍ਰੈਜ਼ੀਡੈਂਟ ਹਾਂ GMCH nursing association ਇਸ ਹਸਪਤਾਲ।
ਅੱਛਾ ਸਰ, ਘਟਨਾ ਜਿਹੜੀ ਕੱਲ ਹੋਈ ਸੀ ਉਹ ਬੜੀ ਮੰਦਭਾਗੀ ਘਟਨਾ ਸੀ, ਬੜੀ ਜਗ੍ਹਾ ਤੇ ਵਾਇਰਲ ਹੋਈ, ਪੂਰੇ ਦੇਸ਼ ਨੂੰ ਪਤਾ ਲੱਗਾ ਸੀ ਕਿ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਹੋਈ ਹੈ। ਘਟਨਾ ਹੋਈ ਕੀ ਸੀ, ਪਰਿਵਾਰ ਵੱਲੋਂ ਜੋ ਦੱਸਿਆ ਜਾ ਰਿਹਾ, ਤੁਹਾਡਾ ਵੀ ਪੱਖ ਜਾਣਨਾ ਚਾਹੁੰਦੇ ਸੀ।
ਸਰ, ਘਟਨਾ ਇਹਦੇ ਵਿੱਚ ਜੋ ਸਾਨੂੰ ਅਜੇ ਤੱਕ ਜਾਣਕਾਰੀ ਮਿਲੀ, ਆਪਾਂ ਜੋ ਇਨਵੈਸਟੀਗੇਟ ਆਪਣੇ ਲੈਵਲ 'ਤੇ ਯੂਨੀਅਨ ਨੇ ਕੀਤਾ, ਉਹਦੇ ਵਿੱਚ ਸਟਾਫ ਦੇ ਮੁਤਾਬਕ ਉਹਨਾਂ ਨੇ ਕੋਈ ਬਦਤਮੀਜ਼ੀ ਦਾ ਮਤਲਬ ਪਹਿਲਾਂ ਸ਼ੁਰੂ ਨਹੀਂ ਕੀਤਾ ਕੰਮ। ਮਰੀਜ਼ ਜਿਹੜਾ ਇਸ ਵਾਰਡ ਦੇ ਵਿੱਚ ਦਾਖਲ ਸੀਗਾ, ਉਸ ਮਰੀਜ਼ ਦੇ ਰਿਸ਼ਤੇਦਾਰਾਂ ਨੂੰ ਸਟਾਫ ਦੇ ਕੋਲ ਆ ਕੇ ਕੁਝ ਮਤਲਬ ਦੱਸਿਆ ਗਿਆ ਪੇਸ਼ੈਂਟ ਦੇ ਰਿਲੇਟਡ। ਸਟਾਫ ਨੇ ਸਿਰਫ ਉਹਨੂੰ ਜੈਨੂਅਨਲੀ ਇਹ ਪੁੱਛਿਆ ਆ ਕਿ ਤੁਹਾਡਾ ਬੈੱਡ ਨੰਬਰ ਕਿਹੜਾ ਹੈ ਜੀ, ਕਿਹੜੇ ਬੈੱਡ 'ਤੇ ਤੁਹਾਡਾ ਮਰੀਜ਼ ਹੈ, ਤੇ ਮੈਂ ਆ ਕੇ ਦੇਖਦੀ ਹਾਂ। ਕਿਉਂਕਿ ਓਬਵੀਅਸਲੀ ਜੀ ਦੇਖੋ, ਸਟਾਫ ਇੱਕ ਵਾਰਡ ਦੇ ਵਿੱਚ ਕਾਫੀ ਸਾਰੇ ਮਰੀਜ਼ ਹੁੰਦੇ ਆ ਤੇ ਰਿਲੇਟਿਵਸ ਜਿਹੜੇ ਕਈ ਵਾਰੀ ਕਨਫਿਊਜ਼ਨ ਵੀ ਹੋ ਜਾਂਦੀ ਹੈ ਵੀ ਕਿਹੜੇ ਮਰੀਜ਼ ਦਾ ਰਿਲੇਟਿਵ, ਕਿਉਂਕਿ ਰਿਲੇਟਿਵ ਤਾਂ ਡੇ ਬਾਈ ਡੇ ਬਦਲਦੇ ਰਹਿੰਦੇ, ਅੱਜ ਕੋਈ ਕੱਲ੍ਹ ਕੋਈ ਹੈ। ਤੇ ਇਸ ਕਰਕੇ ਉਹ ਹਾਂ, ਉਹਨੇ ਜਸਟ ਆਇਡੈਂਟੀਫਿਕੇਸ਼ਨ ਲਈ ਉਹਨੂੰ ਪੁੱਛਿਆ ਹੈ ਕਿ ਤੁਹਾਡਾ ਕਿਹੜਾ ਬੈੱਡ 'ਤੇ ਮਰੀਜ਼ ਹੈ ਜੀ।
ਪਹਿਚਾਣ ਕਰਨੀ ਔਖੀ
ਬਟ ਉਹ ਲੇਡੀ ਸ਼ਾਇਦ ਬਹੁਤ ਹਾਈਪਰ ਸੀਗੀ ਪਹਿਲਾਂ ਹੀ, ਜਿਹੜੀ ਰਿਲੇਟਿਵ ਸੀ ਮਰੀਜ਼ ਦੀ। ਉਹਨੇ ਸਟਾਫ ਨੂੰ ਬਹੁਤ ਰਫ ਲੈਂਗੁਏਜ ਦੇ ਵਿੱਚ ਬੋਲਣਾ ਸ਼ੁਰੂ ਕੀਤਾ। ਉਹਨਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਜੀ ਤੂੰ ਅੰਨੀ ਆ, ਤੈਨੂੰ ਐਨਕਾਂ ਲੱਗੀਆਂ ਆ, ਤੈਨੂੰ ਦਿਖਦਾ ਨਹੀਂ ਆ, ਕਿ ਤੂੰ ਅਗਰ ਨਹੀਂ ਹੈਗੀ ਤੇਰੇ ਕੋਲ ਤਾਂ ਨਹੀਂ ਦਿਖਦਾ ਤੇ ਇੱਕ ਇੱਕ ਜੋੜਾ ਐਨਕਾਂ ਦਾ ਹੋਰ ਲਾ ਲੈ। ਤੇ ਇਹ ਚੀਜ਼ਾਂ ਸੁਣਨ ਤੋਂ ਬਾਅਦ ਉਹ ਸਟਾਫ ਖੁਦ ਵੀ ਵਿਚਾਰੀ ਸੁੰਨ ਹੋ ਗਈ ਕਿ ਮੈਂ ਇੰਨਾ ਕੁਝ ਤਾਂ ਪੁੱਛਿਆ ਨਹੀਂ ਆ। ਔਰ ਉਹਨੂੰ ਉਹਦੇ ਟਰੀਟਮੈਂਟ ਦੇ ਵਿੱਚ ਵੀ ਉਹਨਾਂ ਨੇ ਬਹੁਤ ਇੰਟਰਫੇਰੈਂਸ ਕਰਨ ਦੀ ਕੋਸ਼ਿਸ਼ ਕੀਤੀ ਵੀ ਐਂ ਕਰੋ, ਇਹਨੂੰ ਐਂ ਕਰੋ। ਸਟਾਫ ਨੇ ਜਸਟ, ਤੁਸੀਂ ਵੀਡੀਓ ਦੇ ਵਿੱਚ ਵੀ ਜਿਹੜੀ ਵੀ ਵਾਇਰਲ ਹੋ ਰਹੀ ਉਹ 'ਚ ਦੇਖਿਆ ਹੋਏਗਾ, ਸਟਾਫ ਇਹੀ ਕਹਿ ਰਹੀ ਹੈ ਕਿ ਮੈਂ ਬੱਚੀ ਨਹੀਂ ਹਾਂ, ਮੈਨੂੰ ਨਾ ਦੱਸੋ, ਮੈਨੂੰ ਪਤਾ ਹੈ ਕੀ ਟਰੀਟਮੈਂਟ ਕਰਨਾ, ਮੈਂ ਵੈਲ ਟ੍ਰੇਨਡ ਸਟਾਫ ਹੈਗੀ ਆ, ਮੈਂ ਇਹਨੂੰ ਤਾਂ ਹੀ ਸਰਕਾਰ ਨੇ।
ਅੱਛਾ ਸਰ, ਉੱਥੇ ਸੀਸੀਟੀਵੀ ਕੈਮਰੇ ਲੱਗੇ ਨੇ? ਜਿਹੜੀ ਘਟਨਾ ਜਿਹੜੀ ਹੋਈ ਆ, ਜਿਹੜੇ ਮਰੀਜ਼ ਉੱਥੇ ਪਹੁੰਚੇ ਸੀ, ਉਹਨਾਂ ਦੀ ਵੀਡੀਓ ਬਣਾ ਲਈ, ਉਹਨਾਂ ਦੇ ਪ੍ਰੂਫ ਪੇਸ਼ ਕਰ ਦਿੱਤਾ ਕਿ ਆਹ ਵੇਖੋ ਜੀ, ਸਾਡੇ ਨਾਲ ਮਿਸਬਿਹੇਵ ਹੋਇਆ। ਤੁਸੀਂ ਕਹਿੰਦੇ ਸਾਡੇ ਨਾਲ ਵੀ ਕੀਤਾ ਗਿਆ ਸੀ, ਤੇ ਤੁਹਾਡੇ ਕੋਲ ਵੀਡੀਓ ਹੈਗੀ ਕੋਈ?
ਇਹੀ ਸਰ, ਹੁਣ ਮਤਲਬ ਜਿਹੜੇ ਬੰਦੇ ਦੇ ਕੋਲ ਕੋਈ ਵੀਡੀਓ ਪ੍ਰੂਫ ਹੈ, ਇਹਦਾ ਮਤਲਬ ਇਹ ਨਹੀਂ ਹੈ ਉਸ ਵੀਡੀਓ ਪ੍ਰੂਫ ਦੇ ਵਿੱਚ ਸਾਰੀ ਸੱਚਾਈ ਹੈ। ਕੁਝ ਚੀਜ਼ਾਂ ਜਿਹੜੀਆਂ ਆਫ the video ਹੋਈਆਂ, ਉਸ ਚੀਜ਼ ਦੇ ਬਾਰੇ ਦੇ ਵਿੱਚ ਲੋਕਾਂ ਨੂੰ ਨਹੀਂ ਕੁਝ ਵੀ ਪਤਾ।
ਲੱਗਦਾ ਨਹੀਂ ਕਿ ਵੀਡੀਓ ਜਦੋਂ ਬਣਨ ਲੱਗੀ ਸੀ ਹਾਈਪਰ ਉਦੋਂ ਜ਼ਿਆਦਾ ਜਿਹੜੇ ਨਰਸ ਸੀ ਜਿਹੜੇ, ਉਹ ਉਦੋਂ ਜ਼ਿਆਦਾ ਹਾਈਪਰ ਹੋ ਗਏ ਸੀ ਕਿ ਕਿਉਂ ਮੇਰੀ ਵੀਡੀਓ ਬਣਾਉਂਦੇ ਪਏ ਆ?
ਸਰ ਦੇਖ
ਹਾਲਾਂਕਿ ਜੇ ਸਰਕਾਰ ਦੀ ਗੱਲ ਕਰੀਏ ਤੇ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਇਹ ਆਖਿਆ ਗਿਆ ਕਿ ਜਿਹੜੇ ਮਰਜ਼ੀ ਸਰਕਾਰੀ ਦਫ਼ਤਰ ਜਾ ਕੇ ਤੁਸੀਂ ਵੀਡੀਓ ਬਣਾ ਸਕਦੇ ਹੋ, ਤੁਹਾਨੂੰ ਕੋਈ ਨਹੀਂ ਰੋਕੇਗਾ।
ਜੀ
ਜੇ ਤੁਹਾਡੇ ਨਾਲ ਧੱਕਾ ਹੁੰਦਾ ਪਿਆ, ਉਹ ਵੀਡੀਓ ਮੈਨੂੰ ਭੇਜੋ, ਮੈਂ ਕਾਰਵਾਈ ਕਰਾਂਗਾ।
ਜੀ ਸਰ, ਵੀਡੀਓ ਬਣਾ ਸਕਦੇ, ਪਰ ਤੁਹਾਡੇ ਵੀਡੀਓ ਬਣਾਉਣ ਦਾ ਜਿਹੜਾ ਪਰਪਸ ਤੇ ਮੰਤਵ ਹੈ, ਉਹ ਇਹ ਹੋਣਾ ਚਾਹੀਦਾ ਵੀ ਤੁਸੀਂ ਕਿਸੇ ਦੀ ਗਲਤੀ ਫੜ ਸਕੋ। ਤੁਸੀਂ ਕਿਸੇ ਨੂੰ ਡਰਾਉਣ ਲਈ ਜਾਂ ਤੁਸੀਂ ਕਿਸੇ ਕੰਮ ਕਰਦੇ ਔਨ ਡਿਊਟੀ ਸਟਾਫ ਨੂੰ ਮਤਲਬ ਕਿ ਸਿਰਫ ਉਹਦਾ ਕੌਨਫੀਡੈਂਸ ਡਾਊਨ ਕਰਨ ਲਈ ਵੀਡੀਓ ਨਹੀਂ ਬਣਾ ਸਕਦੇ ਨਾ। ਅਸੀਂ ਇੱਥੇ ਕਰ ਕੀ ਰਹੇ ਹਾਂ? ਅਸੀਂ ਮਰੀਜ਼ਾਂ ਦੀ ਸੇਵਾ ਵਾਸਤੇ ਹਾਜ਼ਰ ਹਾਂ, ਅਸੀਂ ਮਰੀਜ਼ਾਂ ਨੂੰ ਟਰੀਟਮੈਂਟ ਦੇ ਰਹੇ ਹਾਂ। ਉਸੇ ਹੀ ਵਾਰਡ ਦੇ ਵਿੱਚ ਹੋਰ ਵੀ ਬਹੁਤ ਸਾਰਾ।
ਤੁਸੀਂ ਕਹਿੰਦੇ ਸੇਵਾ ਕਰਦੇ ਪਏ, ਅਸੀਂ ਵੀ ਮੰਨਦੇ ਹਾਂ ਕਿ ਵਾਕਿਆ ਗੁਰੂ ਨਾਨਕ ਦੇਵ ਹਸਪਤਾਲ ਨਾਰਥ ਇੰਡੀਆ ਦਾ ਵੱਡਾ ਹਸਪਤਾਲ ਵਾ, ਜਿੱਥੇ ਬੜੀ ਦੁਨੀਆ ਆਉਂਦੀ ਆ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਮਰੀਜ਼ ਲਿਆਂਦਾ, 1.5 ਦਿਨ ਦੇ ਵਿੱਚ 20,000 ਰੁਪਏ ਸਾਡਾ ਲੱਗ ਗਿਆ, ਸਭ ਕੁਝ ਸਾਡੇ ਕੋਲ ਹੈਗਾ। ਜੋ ਜੋ ਇਹਨਾਂ ਨੇ 5-500 ਰੁਪਇਆ ਸ਼ੂਗਰ ਟੈਸਟ, ਬਾਰ-ਬਾਰ ਸ਼ੂਗਰ ਟੈਸਟ ਕਰਾਉਂਦੇ ਸੀ, ਉਹ ਸਾਰਾ ਕੁਝ ਸਾਡੇ ਕੋਲ ਕਰਾਇਆ ਗਿਆ, 20,000 ਰੁਪਏ ਖਰਚਵਾਤਾ ਸਾਡਾ ਇਹਨਾਂ ਨੇ। ਕਿਸ ਤਰ੍ਹਾਂ?
ਸਰ ਦੇਖੋ, ਇਹ ਚੀਜ਼ ਜਿਹੜੀ ਹੈ ਨਰਸਿੰਗ ਸਰਵਿਸਿਜ਼ ਨਾਲ ਰਿਲੇਟਡ ਨਹੀਂ ਹੈ।
ਪਰ ਹੈਗਾ ਤੇ ਅਗਲੇ ਤੇ ਕਲਪ ਗਏ ਨਾ ਵੀ ਜਦੋਂ ਉਹਨਾਂ ਦਾ ਮਰੀਜ਼ ਪੈਸੇ ਥੋੜ੍ਹੇ ਹੋਣ, ਜਦੋਂ ਉਹਨਾਂ ਨੇ ਕਲਪੇ ਆਉਣਾ ਇੱਥੇ, ਪੈਸਾ ਲੱਗੀ ਜਾਵੇ, ਮਰੀਜ਼ ਠੀਕ ਨਾ ਹੋਵੇ, ਤਾਂ ਫਿਰ ਅਗਲੇ ਨੂੰ ਤਾਂ ਦਿੱਕਤ ਹੋਏਗੀ ਨਾ।
ਸਰ ਦੇਖੋ, ਮਰੀਜ਼ ਦਾ ਜਿਹੜਾ ਠੀਕ ਹੋਣਾ, ਅਸੀਂ ਆਪਣੇ ਵੱਲੋਂ ਫੁੱਲ ਐਫਰਟ ਪੁੱਟ ਕਰਦੇ ਹਾਂ ਕਿ ਸਾਡੀ ਹਰ ਖੁਆਇਸ਼ ਹੈ ਕਿ ਸਾਡਾ ਹਰ ਮਰੀਜ਼ ਜਿਹੜਾ ਤੰਦਰੁਸਤ ਹੋ ਕੇ ਜਾਵੇ। ਸਾਡੀ ਇੱਦਾਂ ਦਾ ਕੋਈ ਮੰਤਵ ਨਹੀਂ ਹੈ ਵੀ ਅਸੀਂ ਇੱਕ ਮਰੀਜ਼ ਨੂੰ ਵੱਧ ਜਿਹੜਾ ਇਲਾਜ ਦੇ ਦਈਏ, ਦੂਜੇ ਦੇ ਨਾਲ ਭੇਦਭਾਵ ਕਰ ਲਈਏ।
ਹਰ ਡਾਕਟਰ ਇਹੋ ਹੀ ਸੋਚਦਾ ਕਿ ਮੇਰਾ ਮਰੀਜ਼ ਸਹੀ ਹੋ ਜੇ, ਤਾਂ ਫਰਜ਼ ਵੀ ਇਹੋ ਹੀ ਹੈ।
ਸਾਡਾ ਤੇ ਸਰ ਇਹੀ, ਹਾਂਜੀ, ਸਾਡੀ ਵੱਧ ਤੋਂ ਵੱਧ ਕੋਸ਼ਿਸ਼ ਆ ਵੀ ਹਰ ਮਰੀਜ਼ ਨੂੰ ਅਸੀਂ ਇੱਕੋ ਜਿਹੀਆਂ ਸਰਵਿਸਿਜ਼ ਜਿਹੜੀਆਂ ਪ੍ਰੋਵਾਈਡ ਕਰੀਏ। ਹੁਣ ਸਰ ਪੇਸ਼ੈਂਟ ਦੇ ਜਿਹੜੇ ਆ ਫਿਜ਼ੀਕਲ ਉਹਦੇ ਮਤਲਬ ਪੈਰਾਮੀਟਰਸ 'ਤੇ ਡਿਪੈਂਡ ਕਰਦਾ ਹੈ, ਉਹਦੀ ਮਤਲਬ ਕਿ ਸਰੀਰਕ ਉੱਤੇ ਡਿਪੈਂਡ ਕਰਦਾ ਹੈ ਨਾ ਕਿ ਉਹਦੇ ਰਿਸਪੌਂਸ ਟਰੀਟਮੈਂਟ ਨੂੰ ਕਿੱਦਾਂ ਦਾ ਆਉਣਾ।
ਬਾਥਰੂਮ ਦੀ ਪਾਈਪ ਜਿਹੜੇ ਕਹਿੰਦੇ ਪਏ ਸੀ, ਕਹਿੰਦੇ 1.5 ਦਿਨ ਅਸੀਂ ਲਗਾਤਾਰ ਇਹੋ ਹੀ ਕਹਿੰਦੇ ਰਹੇ ਕਿ ਬਾਥਰੂਮ ਦੀ ਪਾਈਪ ਲਗਾ ਦਿੱਤੀ, ਇਹ ਬਾਥਰੂਮ ਵਿੱਚੇ ਵੀ ਨਿਕਲ ਗਿਆ, ਮੈਡਮ ਬਾਥਰੂਮ ਦੀ ਪਾਈਪ ਲਗਾਉਣ ਵਾਸਤੇ ਨਹੀਂ ਆਉਂਦੇ ਪਏ, ਜਿਸ ਵਜ੍ਹਾ ਕਰਕੇ ਸਾਨੂੰ ਗੁੱਸਾ ਆਇਆ ਕਿ ਮਰੀਜ਼ ਨੂੰ ਤਾਂ ਕੁਝ ਹੋ ਜਾਏਗਾ ਇਸ ਤਰੀਕੇ ਨਾਲ।
ਹੁਣ ਸਰ ਇਹਦੇ ਵਾਸਤੇ ਤਾਂ ਮੈਡੀਕਲ ਟੀਮ ਜਿਹੜੀ ਉਹਨਾਂ ਦਾ ਇਲਾਜ ਕਰ ਰਹੀ ਹੈ, ਜਿਹੜੇ ਡਾਕਟਰ ਇੰਚਾਰਜ ਹੈ, ਉਹਨਾਂ ਦੇ ਨਾਲ ਕੰਟੈਕਟ ਕੀਤਾ ਜਾਂਦਾ।
ਤੇ ਡਾਕਟਰ ਉੱਥੇ ਹੈਗੇ ਸੀ?
ਸਾਡੇ ਕੋਲ ਸਰ ਕੈਥੇਟਰਾਈਜੇਸ਼ਨ ਦੇ ਕੋਈ ਆਰਡਰ
ਡਾਕਟਰ ਹੈਗੇ ਸੀ ਉੱਥੇ? ਕੱਲੀ ਤੁਸੀਂ ਕਹਿੰਦੇ ਵੀ ਸਿਰਫ ਦੋ ਨਰਸਾਂ ਹੀ ਸੀ ਉੱਥੇ, ਇਹਦਾ ਮਤਲਬ ਡਾਕਟਰਾਂ ਦਾ ਕਸੂਰ ਹੈ ਜਿਹੜੇ ਹੈਗੇ ਨਹੀਂ ਸੀ ਉੱਥੇ?
ਨਹੀਂ ਸਰ, ਉਹ ਵੀ ਹੈਗੇ ਸੀਗੇ, ਬਟ ਦੇਖੋ ਇੱਕ ਅਸੀਂ ਤੁਹਾਨੂੰ ਜਿੱਦਾਂ ਪਹਿਲਾਂ ਦੱਸ ਚੁੱਕੇ ਹਾਂ ਕਿ ਇੱਕ ਵਾਰਡ ਦੇ ਵਿੱਚ ਇੱਕ ਹੀ ਮਰੀਜ਼ ਨਹੀਂ ਹੈ ਜਿਹਨੂੰ ਸਾਰੀਆਂ ਸਰਵਿਸਿਜ਼ ਅਸੀਂ ਦਿੰਦੇ ਰਹਿਣਾ ਹੈ 24/7।
ਡਾਕਟਰਾਂ ਦਾ ਕੰਮ ਆਪਣਾ ਵੱਖਰਾ, ਨਰਸਾਂ ਦਾ ਆਪਣਾ ਵੱਖਰਾ। ਜੀ ਜੀ
ਅਸੀਂ ਸਾਰੇ ਮਰੀਜ਼ਾਂ ਨੂੰ ਇੱਕੋ ਜਿਹੀਆਂ ਸਰਵਿਸਿਜ਼ ਦੇਣੀਆਂ। ਸਾਡੇ ਡਾਕਟਰਸ ਜਿਹੜੇ ਉਹ ਸਿਰਫ ਵਾਰਡ ਦਾ ਕੰਮ ਨਹੀਂ ਦੇਖਦੇ, ਉਹਨਾਂ ਨੇ OPD ਵੀ ਦੇਖਣੀ ਹੁੰਦੀ ਆ, ਉਹਨਾਂ ਨੇ ਐਮਰਜੈਂਸੀ ਸਰਵਿਸਿਜ਼ ਵੀ ਦੇਖਣੀਆਂ ਹੁੰਦੀਆਂ। ਔਰ ਜੇ ਕਿਸੇ ਵਾਰਡ ਦੇ ਵਿੱਚੋਂ ਮੈਡੀਸਨ ਦੀ ਕਾਲ ਆ ਗਈ ਆ, ਮੰਨ ਲਓ ਵੀ ਉੱਥੇ ਕੋਈ ਪੇਸ਼ੈਂਟ ਜ਼ਿਆਦਾ ਕ੍ਰਿਟੀਕਲ ਹੈ, ਡਾਕਟਰਸ ਨੂੰ ਉੱਧਰ ਵੀ ਰਸ਼ ਕਰਨਾ ਪੈਂਦਾ ਇੱਕਦਮ।
ਹੂੰ ਹੂੰ
ਤੇ ਇਹਦਾ ਮਤਲਬ ਸਾਡੇ ਵੱਲੋਂ ਇੱਕ ਉਸ ਵਕਤ ਦੋ ਸਟਾਫ ਸੀਗੇ ਸਾਡੇ, ਦੋ ਸਟਾਫ ਪੋਸਟਡ ਸੀਗੇ।
ਇਸ ਵਾਰਡ 'ਚ ਉਸ ਵੇਲੇ ਸਿਰਫ ਦੋ ਹੀ ਨਰਸਾਂ ਸੀ, ਇਸ ਤੋਂ ਇਲਾਵਾ ਕੋਈ ਨਹੀਂ ਸੀ? ਚੈੱਕ ਜਿੰਨਾ ਜਿੰਨਾ ਕੁਝ ਅਸੀਂ ਕਹਿੰਦੇ ਪਏ ਹਾਂ, ਆਪਾਂ CCTV ਕੈਮਰੇ ਦੇ ਥਰੂ ਚੈੱਕ, ਜੇ ਤੁਹਾਡੀ ਜਾਂਚ ਸ਼ੁਰੂ ਹੋਵੇ ਤੇ ਚੈੱਕ ਕਰਾਉਣ ਨੂੰ ਤਿਆਰ ਜੇ, ਜੇਕਰ ਉਹਦੇ ਵਿੱਚੋਂ ਝੂਠ ਨਿਕਲਦਾ ਤੇ ਆਪਣੇ ਉੱਤੇ ਕਾਰਵਾਈ ਕਰਾਓ।
ਬਿਲਕੁਲ ਸਰ, ਚੈੱਕ ਕਰ ਲਿਆ ਜਾਵੇ ਉਹਦੇ ਵਿੱਚ ਕੋਈ ਇੱਦਾਂ ਦਾ ਨਹੀਂ।
ਹੂੰ
ਅਸੀਂ ਸਰ ਡੇਲੀ ਮਤਲਬ ਇਸ ਚੀਜ਼ ਦੀ ਸਾਨੂੰ ਟ੍ਰੇਨਿੰਗ ਦੇ ਵਿੱਚ ਹੀ ਦੱਸਿਆ ਜਾਂਦਾ ਵੀ ਸਾਡੇ ਕਮਿਊਨੀਕੇਸ਼ਨ ਸਕਿੱਲਸ ਕਿੱਦਾਂ ਦੇ ਹੋਣੇ ਚਾਹੀਦੇ ਆ।
ਜੀ।
ਔਰ ਅਗਰ ਅਸੀਂ ਜੋ ਟ੍ਰੇਨਿੰਗ ਕੀਤੀ ਹੈ, ਉਹੀ ਅਸੀਂ ਸਰਵਿਸਿਜ਼ ਰੈਂਡਰ ਕਰਦੇ ਹਾਂ। ਉਹਦੇ ਵਿੱਚ ਇਹ ਨਹੀਂ ਹੈ ਕਿ ਬਾਅਦ ਦੇ ਵਿੱਚ ਅਸੀਂ ਆਪਣੇ ਪ੍ਰੋਟੋਕੋਲ ਕੋਈ ਚੇਂਜ ਕਰ ਲੈਂਦੇ ਹਾਂ। ਸਾਡੇ ਮਰੀਜ਼, ਚਲੋ ਅਸੀਂ ਸਮਝਦੇ ਹਾਂ ਪੇਸ਼ੈਂਟ ਦੁਖੀ ਹੁੰਦਾ ਆ, ਅਸੀਂ ਸਾਰੇ ਕੁਝ ਉਹਨਾਂ ਦੀ ਸਾਈਕੋਲੋਜੀ ਨੂੰ ਸਮਝਦੇ ਹਾਂ। ਪੇਸ਼ੈਂਟ ਜਿੰਨਾ ਦੁਖੀ ਹੁੰਦਾ, ਉਸ ਤੋਂ ਜ਼ਿਆਦਾ ਉਹਦੇ ਰਿਲੇਟਿਵ ਦੁਖੀ ਹੁੰਦੇ ਆ। ਅਸੀਂ ਇਸ ਚੀਜ਼ ਨੂੰ ਵੀ ਸਮਝਦੇ ਹਾਂ, ਕਿਉਂਕਿ ਪੇਸ਼ੈਂਟ ਦੀ ਭੱਜ ਦੌੜ ਤੇ ਜ਼ਿਆਦਾ ਨਹੀਂ ਹੁੰਦੀ, ਮੰਜੇ ਤੇ ਪਿਆ ਹੁੰਦਾ, ਜ਼ਿਆਦਾ ਭੱਜ ਦੌੜ ਰਿਲੇਟਿਵਸ ਦੀ ਹੁੰਦੀ, ਉਹ ਖਿਜੇ ਵੀ ਹੁੰਦੇ ਆ। ਅਸੀਂ ਉਹਨਾਂ ਦੀ ਸਾਈਕੋਲੋਜੀ ਨੂੰ ਸਮਝਦੇ ਹੋਏ ਉਹਨਾਂ ਦੀਆਂ ਕਈ ਵਾਰੀ ਵੱਧ ਘੱਟ ਗੱਲਾਂ ਨੂੰ ਵੀ ਜਿਹੜਾ ਆ ਉਹ ਆਪਣੇ ਅੰਦਰ ਅਬਜ਼ੌਰਬ ਵੀ ਕਰਦੇ ਹਾਂ, ਕਿਉਂਕਿ ਅਸੀਂ ਸਮਝਦੇ ਹਾਂ ਕਿ ਉਹ ਜਾਣ ਬੁੱਝ ਕੇ ਨਹੀਂ ਕਰ ਰਹੇ ਇੱਦਾਂ।
ਤੁਹਾਡੇ ਸਟਾਫ ਵੱਲੋਂ, ਉਹਨਾਂ ਵੱਲੋਂ ਜਿਹੜੇ ਆਰੋਪ ਲਗਾਏ ਗਏ, ਤੁਹਾਡੇ ਸਟਾਫ ਵੱਲੋਂ ਕਿਹਾ ਗਿਆ ਸੀ ਕਿ ਲੈ ਜਾਓ ਆਪਣਾ ਮਰੀਜ਼, ਅਸੀਂ ਇਹਦਾ ਇਲਾਜ ਨਹੀਂ ਕਰਨਾ, ਅਸੀਂ ਫੇਰ ਲੈ ਕੇ ਗਏ ਸੀ ਜਦੋਂ ਇਲਾਜ ਨਹੀਂ ਕੀਤਾ ਜਾ ਰਿਹਾ ਸੀ।
ਨਹੀਂ ਸਰ, ਇੱਦਾਂ ਦੀ ਕੋਈ ਗੱਲ ਨਹੀਂ ਕਹੀ ਗਈ। ਇੱਦਾਂ ਦੀ ਜੇ ਕੋਈ ਗੱਲ ਕਹੀ ਗਈ ਹੈ, ਕਿਸੇ ਦੇ ਕੋਲ ਕੋਈ ਇਸ ਚੀਜ਼ ਦਾ ਪ੍ਰੂਫ ਹੈ ਤੇ ਉਹ ਪੇਸ਼ ਕਰ ਦੇਵੇ। ਅਸੀਂ ਇੱਦਾਂ ਦੀ ਗੱਲ ਕਦੀ, ਈਵਨ ਪੇਸ਼ੈਂਟ ਦੇ ਕਾਫੀ ਵਾਰ ਪਹਿਲਾਂ ਵੀ ਇਹ ਘਟਨਾਵਾਂ ਹੋ ਚੁੱਕੀਆਂ ਆ, ਮਰੀਜ਼ ਦੇ ਜਿਹੜੇ ਵਾਰਸ ਆ ਉਹ ਹੱਥਾਪਾਈ ਹੋ ਜਾਂਦੇ ਆ ਕਈ ਵਾਰੀ ਡਾਕਟਰ ਸਟਾਫ ਦੇ ਨਾਲ, ਪਰ ਇੱਦਾਂ ਦਾ ਟਰੀਟਮੈਂਟ ਤੋਂ ਰਿਫਿਊਜ਼ ਨਹੀਂ ਕੀਤਾ ਜਾਂਦਾ ਜੀ।
ਵੱਡੀ ਗੱਲ ਹੈ ਜਿਸ ਤਰ੍ਹਾਂ ਦੀਆਂ ਖਬਰਾਂ ਸਾਹਮਣੇ ਆਈਆਂ, ਕੱਲ੍ਹ ਸ਼ਰਮਿੰਦਾ ਕਰਨ ਵਾਲੀ ਖਬਰ ਆਈ ਸਾਹਮਣੇ, ਚਾਹੇ ਗਲਤੀ ਜਿਹਦੀ ਮਰਜ਼ੀ, ਉਹਦੀ ਜਾਂਚ ਹੋਏਗੀ ਕਿ ਉਹਨਾਂ ਦੀ ਹੈ ਜਾਂ ਤੁਹਾਡੇ ਸਟਾਫ ਦੀ ਗਲਤੀ ਹੈ। ਤੁਸੀਂ ਆਪਣੇ ਵੱਲੋਂ ਸਟਾਫ ਦੇ ਹੱਕ ਦੇ ਵਿੱਚ ਆਏ ਹੋ, ਇਸ ਵੇਲੇ ਤੁਹਾਡੇ ਸਟਾਫ ਨਰਸ ਦਾ ਕੀ ਹਾਲ ਹੈ?
ਸਰ, ਸਟਾਫ ਦੀ ਹਾਲਤ ਬਹੁਤ ਜ਼ਿਆਦਾ ਠੀਕ ਨਹੀਂ ਹੈ। ਕੱਲ੍ਹ ਉਹਨੂੰ ਬੁਰੀ ਤਰ੍ਹਾਂ ਦੇ ਨਾਲ ਕੁੱਟਿਆ ਗਿਆ ਆ, ਉਹਨੂੰ ਮਤਲਬ ਇੱਥੋਂ ਤੱਕ ਕੁੱਟਿਆ ਗਿਆ ਕਿ ਉਹ ਉਸ ਵਕਤ ਬੇਹੋਸ਼ ਹੋ ਗਈ ਸੀਗੀ।
ਪਰ ਨਿਸ਼ਾਨ ਤੇ ਉਹ ਵਿਖਾਈ ਜਾਂਦੇ, ਕਹਿੰਦੇ ਸਾਨੂੰ ਕੁੱਟਿਆ।
ਨਹੀਂ, ਉਹ ਤਾਂ ਦੇਖੋ ਜੀ, ਸਟਾਫ ਦੋ ਕੁੜੀਆਂ ਜਿਹੜੀਆਂ ਪੰਜ ਸੱਤ ਬੰਦਿਆਂ ਨੂੰ ਕਿੱਦਾਂ ਕੁੱਟ ਸਕਦੀਆਂ ਤੁਸੀਂ ਦੇਖੋ।
ਪਰ ਉਹ ਤੇ ਕੁੜੀਆਂ ਸਿਰਫ ਤਿੰਨ ਜਣੀਆਂ ਉਹ ਮਾਤਾ ਜੀ ਦੇ ਨਾਲ, ਕੋਈ ਹੋਰ ਹੈਗਾ ਨਹੀਂ ਉਹਨਾਂ ਦੇ ਨਾਲ।
ਨਹੀਂ, ਪਰ ਇੱਦਾਂ ਤਾਂ ਦੇਖੋ, ਅਗਰ ਇੱਦਾਂ ਦੀ ਘਟਨਾ ਹੋਵੇ ਵੀ ਸਟਾਫ ਕਿਸੇ ਮਰੀਜ਼ ਦੇ ਰਿਸ਼ਤੇਦਾਰਾਂ ਨੂੰ ਕੁੱਟਣ ਲੱਗ ਗਿਆ, ਤਾਂ ਲਾਗੇ ਬੈਠੇ ਜਿਹੜੇ ਮਰੀਜ਼ ਦੇ ਰਿਸ਼ਤੇਦਾਰ ਉਹ ਸ਼ਾਂਤ ਬੈਠਣਗੇ?
ਉਹ ਵੀ ਪੈ ਗਏ,
ਉਹ ਵੀ ਤਾਂ ਪੈਣਗੇ ਨਾਲ। ਪਰ ਇੱਦਾਂ ਦਾ ਨਹੀਂ ਇਹ ਸਰ, ਇਹ ਬੇਬੁਨਿਆਦੀ ਇਲਜ਼ਾਮ ਨੇ।
ਯਾਨੀ ਕਿ ਉੱਥੋਂ ਹੋਰ ਵੀ ਜਿਹੜੇ ਹੈਗੇ ਉਹ ਵੀ ਸਟਾਫ ਨੂੰ ਪਏ ਨੇ।
ਅਗਰ ਅਸੀਂ ਇੱਦਾਂ ਦੇ ਹਰਕਤਾਂ ਕਰਨ ਲੱਗਾਂਗੇ ਤਾਂ ਫਿਰ ਇੰਨੀਆਂ ਇੰਨੀਆਂ ਸਰਵਿਸਿਜ਼, ਲੋਕੀ ਇੱਥੋਂ ਰਿਟਾਇਰਮੈਂਟ ਤੱਕ ਵੀ ਹੋ ਕੇ ਜਾਂਦੇ ਆ, ਕਿੰਨੇ ਦਿਨ ਅਸੀਂ ਇੱਥੇ ਕੱਢ ਲਾਂਗੇ ਫਿਰ ਇੱਦਾਂ? ਸਾਡੀ ਇੱਦਾਂ ਦੀ ਕੋਈ ਇੰਟੈਂਸ਼ਨ ਨਹੀਂ ਹੁੰਦੀ। ਪੇਸ਼ੈਂਟ ਨੂੰ ਅਸੀਂ ਤਾਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਪੇਸ਼ੈਂਟ ਖਿਝਿਆ ਹੋ ਸਕਦਾ ਹੈ, ਸਾਨੂੰ ਇਸ ਚੀਜ਼ ਦਾ ਪਤਾ ਹੈ, ਪਰ
ਅੱਛਾ, ਇੱਕ ਆ ਪੁਆਇੰਟਡ ਨੋਟ ਤੁਸੀਂ ਗੱਲ ਜਿਹੜੀ ਕਿਹਾ ਕਿ ਬਾਕੀ ਜਿਹੜੇ ਆਸ-ਪਾਸ ਦੇ ਹੈਗੇ ਸੀ ਉਹ ਵੀ ਪੈ ਗਏ, ਤੁਸੀਂ ਇਹ ਮਤਲਬ ਕਿ 7-8 ਜਣੇ ਜਿਹੜੇ
ਨਹੀਂ, ਅਸੀਂ ਇਹ ਨਹੀਂ ਕਿਹਾ ਜੀ ਉਹ ਵੀ ਪੈ ਗਏ। ਮੈਂ ਕਿਹਾ ਅਗਰ ਸਟਾਫ ਮੰਨ ਲਓ ਵੀ ਕਿਸੇ ਨੂੰ ਕੁੱਟਦਾ ਆ ਤੇ ਬਾਕੀ ਦੇ ਮਰੀਜ਼ ਦੇ ਰਿਸ਼ਤੇਦਾਰ ਨਹੀਂ ਯੂਨਿਟੀ ਕਰ ਲੈਣਗੇ ਵੀ ਉਹ ਵੀ ਤਾਂ ਫਿਰ ਫੜ ਕੇ ਕੁੱਟ ਦੇਣਗੇ? ਪਰ ਇੱਦਾਂ ਦਾ ਨਹੀਂ ਅਸੀਂ ਕਹਿ ਰਹੇ, ਪਰ ਉਸ ਮਰੀਜ਼ ਦੇ ਹੀ ਰਿਸ਼ਤੇਦਾਰਾਂ ਨੇ ਸਟਾਫ ਨੂੰ ਇਕੱਲੀ ਨੂੰ ਮਤਲਬ ਕੁੱਟਿਆ ਗਿਆ। ਈਵਨ ਕਾਫੀ ਮਤਲਬ ਕਿ 5-7 ਮਿੰਟ ਤੋਂ ਬਾਅਦ ਡਾਕਟਰਸ ਨੂੰ ਬੁਲਾ ਕੇ ਨਾਲ ਉਹਨਾਂ ਦੀ ਮਦਦ ਦੇ ਨਾਲ ਇਹ ਕੁੜੀ ਨੂੰ ਉਹਨਾਂ ਦੇ ਕੋਲੋਂ ਛੁਡਵਾਇਆ ਗਿਆ। ਹਾਂਜੀ।
ਪਰ ਜਿਸ ਤਰੀਕੇ ਦੇ ਨਾਲ ਉੱਥੇ ਸੜਕ ਦੇ ਉੱਤੇ ਦੇਖਿਆ, ਉੱਥੇ ਵੀ ਤਿੰਨ ਜਣੀਆਂ ਸੀ, ਤਿੰਨ ਕੁੜੀਆਂ ਸੀ ਆਪਣੀ ਮਾਂ ਨੂੰ ਲੈ ਕੇ ਬੈਠੀਆਂ। ਇਸ ਤੇ ਵੀ ਇਸ ਲਈ ਵੀ ਦੋ ਕੁੜੀਆਂ ਉੱਥੇ ਨਜ਼ਰ ਆਉਂਦੀਆਂ ਪਈਆਂ, 7-8 ਜਣੇ ਤੇ ਕੋਈ ਗੱਲ ਨਜ਼ਰ ਨਹੀਂ ਆਉਂਦੀ ਪਈ। ਕੋਈ ਹੈਗਾ ਜੇ ਅੰਦਰ ਨਹੀਂ ਕੈਮਰੇ ਲੱਗੇ, ਬਾਹਰ ਤੇ ਲੱਗੇ, ਆਪਾਂ ਪ੍ਰੂਫ ਤੇ ਕਰ ਹੀ ਸਕਾਂਗੇ ਨਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਕਿੰਨੇ ਜਣੇ ਸੀ ਇਹਨਾਂ ਦੇ ਨਾਲ।
ਸਰ, ਸੜਕ ਦੇ ਉੱਤੇ ਕੀ ਹਾਲਾਤ? ਹਾਂਜੀ ਸਰ, ਅਸੀਂ ਇਹੀ ਕਹਿ ਰਹੇ ਹਾਂ ਵੀ ਸੜਕ ਦੇ ਉੱਤੇ ਕੀ ਹੋ ਰਿਹਾ ਉਹਦੇ ਬਾਰੇ 'ਚ ਸਾਨੂੰ ਜਾਣਕਾਰੀ ਨਹੀਂ। ਅਸੀਂ ਆਪਣੀ ਡਿਊਟੀ 'ਤੇ ਤੈਨਾਤ ਹਾਂ, ਡਿਊਟੀ 'ਤੇ ਜੋ ਹੋਇਆ ਉਹ ਅਸੀਂ ਤੁਹਾਨੂੰ ਦੱਸਿਆ।
ਸਰ, ਤੁਹਾਨੂੰ ਪਤਾ ਕਿਸ ਤਰ੍ਹਾਂ ਲੱਗਾ ਸੀ ਕਿ ਇਹ ਸੜਕ ਦੇ ਉੱਤੇ ਬੈਠੇ?
ਅਸੀਂ ਵੀ ਸਰ ਜੋ ਮੀਡੀਆ ਦੇ ਉੱਤੇ ਵੀਡੀਓ ਚੱਲ ਰਹੀ ਅਸੀਂ ਉਹੀ ਦੇਖੀ ਹੈ।
ਮੀਡੀਆ ਦੇ ਵਿੱਚ ਕਿੰਨੀ ਦੇਰ ਬਾਅਦ ਇਹਨਾਂ ਨੂੰ ਵਾਪਸ ਲੈ ਆਂਦਾ ਗਿਆ ਸੀ, ਲਿਆਂਦਾ ਗਿਆ ਸੀ ਇਹਨਾਂ ਨੂੰ ਵਾਪਸ?
ਸਰ, ਹੁਣ ਦੇਖੋ, ਉਹ ਸੇਮ ਪੇਸ਼ੈਂਟ ਹੁਣ ਵੀ ਸਾਡੇ ਕੋਲ ਹੀ ਐਡਮਿਟ ਆ, ਸਾਡੇ ਕਿਸੇ ਹੋਰ ਯੂਨਿਟ।
ਨਹੀਂ, ਇਹਨੂੰ ਲਿਆਂਦਾ ਗਿਆ ਸੀ ਜਾਂ ਆਪੇ ਆ ਗਏ?
ਇਹ ਗੱਲ ਦਾ ਸਰ ਸਾਨੂੰ ਪਤਾ ਨਹੀਂ ਹੈ, ਉਸ ਵਕਤ ਯੂਨੀਅਨ ਦਾ ਕੋਈ ਨੁਮਾਇੰਦਾ ਉੱਥੇ ਨਹੀਂ ਸੀਗੀ, ਬਟ ਔਨ ਡਿਊਟੀ ਸਟਾਫ ਸੀਗਾ। ਉਸ ਪੇਸ਼ੈਂਟ ਨੂੰ ਹੁਣ ਵੀ ਸਾਡੇ ਨਰਸਿੰਗ ਸਟਾਫ ਦੇ ਮੈਂਬਰ ਹੀ ਦੇਖ ਰਹੇ ਆ ਔਰ ਬੜੇ ਪਿਆਰ ਨਾਲ ਦੇਖ ਰਹੇ ਆ। ਐਸੀ ਗੱਲ ਨਹੀਂ ਹੈ ਫਿਰ ਅਗਰ ਉੱਥੇ ਦਿਆਂ ਨੇ ਕੁੱਟ ਦਿੱਤਾ ਤੇ ਹੁਣ ਇੱਥੇ ਵਾਲੇ ਅਸੀਂ ਸਰ ਮੰਗ ਇਹੀ ਕਰਦੇ ਹਾਂ ਵੀ ਇਸ ਤਰ੍ਹਾਂ ਦਾ ਜਿਹੜਾ ਡਰਾਉਣਾ ਮਾਹੌਲ ਨਾ ਬਣਾਇਆ ਜਾਵੇ ਮੈਡੀਕਲ ਸਟਾਫ ਵਾਸਤੇ।
ਹੁਣ ਮੰਗ ਕੀ ਕਰਦੇ ਅਸੀਂ?
ਅਸੀਂ ਤੁਹਾਡੀ ਸੇਵਾ ਵਾਸਤੇ ਹਾਂ ਔਰ ਸਾਨੂੰ ਜਿਹੜਾ ਆ ਉਹ ਸੇਵਾ ਦਾ ਤੁਸੀਂ ਜਿਹੜਾ ਆ ਪ੍ਰੋਪਰ ਮਤਲਬ ਮਾਹੌਲ ਬਣਾ ਕੇ ਦਿਓ ਤਾਂ ਕਿ ਅਸੀਂ ਜਿਹੜਾ ਇਫੈਕਟਿਵਲੀ ਤੁਹਾਨੂੰ ਜਿਹੜਾ ਮੈਡੀਕਲ ਸਰਵਿਸਿਜ਼ ਜਿਹੜੀਆਂ ਮੁਹੱਈਆ ਕਰ ਸਕੀਏ।
ਉਹ ਸਟਾਫ ਦੇ ਉੱਤੇ ਵੀ ਨਿਰਭਰ ਹੁੰਦਾ ਨਾ, ਸਟਾਫ ਵੀ ਸਹੀ ਤਰੀਕੇ ਦੇ ਨਾਲ ਕਰੇਗਾ ਤੇ ਕੋਈ ਵੀ ਹੈ, ਕਿਉਂਕਿ ਜੇ ਅੰਮ੍ਰਿਤਸਰ ਦੀ ਗੱਲ ਕਰੀਏ ਤੇ ਸਿਵਲ ਹਸਪਤਾਲ ਵੀ ਹੈਗਾ ਅੰਮ੍ਰਿਤਸਰ ਦੇ ਵਿੱਚ, ਉੱਥੇ ਇਸ ਤਰ੍ਹਾਂ ਦੀਆਂ ਖਾਮੀਆਂ ਸਾਹਮਣੇ ਕਦੀ ਨਹੀਂ ਆਉਂਦੀਆਂ, ਬਹੁਤ ਘੱਟ ਜੇ ਆ ਜੇ 5-4%, ਪਰ ਇੱਥੇ ਦੀਆਂ ਹਰ ਇੱਕ ਦਿਨ ਛੱਡ ਕੇ, ਹਰ 2 ਦਿਨ ਛੱਡ ਕੇ ਇਸ ਤਰ੍ਹਾਂ ਦੀ ਕੋਈ ਘਟਨਾ ਸਾਹਮਣੇ ਆਉਂਦੀ। ਕਦੀ ਡਾਕਟਰਾਂ ਨਾਲ ਬਹਿਸਬਾਜ਼ੀ ਹੋ ਜਾਂਦੀ, ਕਦੀ ਨਰਸਾਂ ਦੇ ਨਾਲ ਬਹਿਸਬਾਜ਼ੀ ਹੋ ਜਾਂਦੀ। ਕਾਰਨ ਇਹਦੇ ਵਿੱਚ ਕੀ ਆਪਾਂ ਸਮਝਦੇ ਹਾਂ? ਯੂਨਿਟੀ ਸਾਡੀ ਇਸ ਕਰਕੇ?
ਨਹੀਂ ਨਹੀਂ ਸਰ, ਯੂਨਿਟੀ ਅਸੀਂ ਇਸ ਕਰਕੇ ਨਹੀਂ ਕੀਤੀ ਵੀ ਅਸੀਂ ਸਮਾਜ ਦੇ ਖਿਲਾਫ ਚੱਲੀਏ। ਇਹ ਤਾਂ ਤੁਸੀਂ ਮਤਲਬ ਸਵਾਲਾਂ ਨੂੰ ਘੁਮਾ ਕੇ ਸਾਨੂੰ ਉਲਝਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਅਸੀਂ ਇਸ ਚੀਜ਼ ਦੇ ਵਾਸਤੇ ਬਿਲਕੁਲ ਐਗਰੀ ਨਹੀਂ ਕਰਦੇ।
ਇਹ ਲੋਕਾਂ ਦੇ ਸਵਾਲ ਸਰ, ਕਮੈਂਟ ਵਿੱਚ ਲੋਕੀ ਸਵਾਲ ਕਰਦੇ, ਮੈਂ ਲੋਕਾਂ ਦੇ ਸਵਾਲ ਤੁਹਾਨੂੰ ਪੁੱਛਦਾ ਪਿਆ।
ਸਰ, ਲੋਕਾਂ ਨੂੰ ਸਾਡੇ ਵੱਲੋਂ ਫੁੱਲ ਆਸ਼ਵਾਸਨ ਆ, ਸਾਡੇ ਵੱਲੋਂ ਪੂਰਾ ਉਹਨਾਂ ਦੇ ਨਾਲ ਸਾਡੀ ਕਮਿਟਮੈਂਟ ਆ। ਜਿਹੜੇ ਪੇਸ਼ੈਂਟ ਦੇ ਰਿਲੇਟਿਵ ਇੱਥੋਂ ਡਿਸਚਾਰਜ ਹੋ ਕੇ ਜਾਂਦੇ, ਖੁਸ਼ੀ-ਖੁਸ਼ੀ ਸਾਨੂੰ ਐਪਰੀਸ਼ੀਏਟ ਵੀ ਕਰਕੇ ਜਾਂਦੇ ਆ, ਸਾਨੂੰ ਰਿਟਨ ਦੇ ਵਿੱਚ ਫੀਡਬੈਕ ਵੀ ਦੇ ਕੇ ਜਾਂਦੇ ਆ, ਸਾਨੂੰ ਮਰੀਜ਼ਾਂ ਦੇ ਰਿਸ਼ਤੇਦਾਰ ਜਿਹੜੇ ਸ਼ਾਬਾਸ਼ ਵੀ ਦੇ ਕੇ ਜਾਂਦੇ ਆ। ਹੁਣ ਦੇਖੋ, ਕੋਈ ਮਰੀਜ਼ ਜਿਹੜਾ ਜੇ ਮੰਨ ਲਓ ਕਿਸੇ ਪੇਸ਼ੈਂਟ ਦੀ, ਉਹ ਸਾਰਾ ਕੁਝ ਡਾਕਟਰ ਦੇ ਤੇ ਸਟਾਫ ਦੇ ਹੱਥ 'ਚ ਨਹੀਂ ਹੈ ਨਾ, ਸਾਰੀਆਂ ਚੀਜ਼ਾਂ ਪਰਮਾਤਮਾ ਦੇ ਹੱਥ 'ਚ ਵੀ ਹੈ।
ਮਰੀਜ਼ਾਂ ਦੇ ਹੱਥ ਵੀ ਸਭ ਕੁਝ
ਜਿਹੜੇ ਪੇਸ਼ੈਂਟ ਦਾ, ਜਿਹੜੇ ਰਿਸ਼ਤੇਦਾਰਾਂ ਦਾ, ਜਿਹੜੀ ਫੈਮਿਲੀ ਦਾ ਮਰੀਜ਼ ਇੱਥੋਂ ਚੰਗਾ ਰਾਜੀ ਖੁਸ਼ੀ ਹੋ ਕੇ ਜਾਂਦਾ ਆ, ਉਹ ਤੇ ਸਾਨੂੰ ਸ਼ਾਬਾਸ਼ ਦੇ ਕੇ ਜਾਂਦੇ। ਹੁਣ ਜਿਹੜੇ ਮਰੀਜ਼ ਦਾ ਕੋਈ ਮਤਲਬ ਕਿ ਉਹਦੀ ਘਟੀ ਦੇ ਨਾਲ ਲਾ ਲਓ ਜਾਂ ਜਿੱਦਾਂ ਵੀ ਲਾ ਲਓ, ਸਾਡੇ ਇੰਨੇ ਐਫਰਟਸ ਦੇ ਬਾਵਜੂਦ ਵੀ ਉਹ ਨਹੀਂ ਮੰਨ ਲਓ ਸਰਵਾਈਵ ਕਰ ਪਾਉਂਦਾ, ਤੇ ਉਹ ਮਰੀਜ਼ ਦੇ ਰਿਸ਼ਤੇਦਾਰ ਸਾਨੂੰ ਗਾਲਾਂ ਕੱਢਣ ਲੱਗ ਜਾਂਦੇ ਆ, ਤੇ ਸਾਡੀ ਮਤਲਬ ਡੇਲੀ ਆਦਤ ਬਣੀ ਹੋਈ ਆ। ਹੁਣ ਇਹਦੇ ਵਾਸਤੇ ਅਸੀਂ ਰੋਜ਼ ਤੇ ਲੋਕਾਂ ਦੇ ਨਾਲ ਨਹੀਂ ਲੜ ਸਕਦੇ।
ਕਾਰਵਾਈ ਦੀ ਕੀ ਮੰਗ ਕਰਦੇ ਹੋ? ਉਹਨਾਂ ਵੱਲੋਂ ਵੀ ਕਿਹਾ ਜਾਂਦਾ ਕਾਰਵਾਈ ਕੀਤੀ ਜਾਵੇ, ਤੁਹਾਡੇ ਵੱਲੋਂ ਵੀ ਕਿਹਾ ਜਾਂਦਾ ਕਾਰਵਾਈ ਕੀਤੀ ਜਾਵੇ।
ਸਰ, ਕਾਰਵਾਈ ਦੀ ਮੰਗ ਅਸੀਂ ਇਹੀ ਕਰਦੇ ਹਾਂ, ਮੰਨ ਲਓ ਉਹਨਾਂ ਨੂੰ ਕੋਈ ਸ਼ਿਕਾਇਤ ਵੀ ਸੀਗੀ ਤੇ ਹੱਥਾਪਾਈ ਕਰਨ ਦਾ ਤੇ ਕੋਈ ਕਾਨੂੰਨ ਨਹੀਂ ਹੈਗਾ ਨਾ। ਮਰੀਜ਼ ਦੇ ਰਿਸ਼ਤੇਦਾਰ ਵੀ ਮੰਨ ਲਓ ਸਾਨੂੰ ਪਤਾ, ਸਾਨੂੰ ਵੀ ਪੜ੍ਹਾਇਆ ਗਿਆ ਵੀ ਪੇਸ਼ੈਂਟ ਦੇ ਕੀ ਕੀ ਰਾਈਟਸ ਨੇ, ਪਰ ਇਹਦਾ ਮਤਲਬ ਇਹ ਨਹੀਂ ਹੈ ਵੀ ਮਰੀਜ਼ ਜਿਹੜਾ ਸਟਾਫ ਦੇ ਨਾਲ ਹੱਥਾਪਾਈ ਕਰ ਸਕਦਾ ਜਾਂ ਉਹਨੂੰ ਕੁੱਟ ਸਕਦਾ ਜਾਂ ਜਿੱਦਾਂ ਇਸ ਕੁੜੀ ਨੂੰ।
ਸਿੱਧੇ ਲਫ਼ਜ਼ਾਂ 'ਚ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਦੀ ਮੰਗ ਕਰਦੇ, ਬਿਲਕੁਲ ਜੀ, ਪੁਲਿਸ ਕਾਰਵਾਈ ਹੋਣੀ ਚਾਹੀਦੀ ਦੋਸ਼ੀਆਂ ਦੇ ਖਿਲਾਫ ਸਖਤ, ਕਿਉਂਕਿ ਤਾਂ ਹੀ ਅਸੀਂ ਮਤਲਬ ਕਿ ਸੇਫ ਐਨਵਾਇਰਮੈਂਟ ਦੇ ਵਿੱਚ ਲੋਕਾਂ ਦੀ ਜਿਹੜੀ ਸੇਵਾ।